ਜਸਵੰਤ ਸਿੰਘ ਖਾਲੜਾ ਜੀ ਤੇ ਫਿਲਮ ਆਵੇ, ਉਹ ਪਾਸ ਸੈਂਸਰ ਬੋਰਡ ਨਹੀਂ ਕਰਦਾ। ਹੁਣ ਗਿੱਪੀ ਨੂੰ ਇਹ ਗੱਲ ਕਹਦੇ ਦਾਅਵੇ ਨਾਲ, ਜੇ ਸਾਰਾ ਸੈਟਅਪ ਤਿਆਰ ਕਰਕੇ ਬਣਾਉਂਦਾ ਫਿਲਮ ਤੇ ਪਾਸ ਹੁੰਦੀ ਸੀ ਫਿਰ? ਫਿਰ ਤੁਸੀਂ ਨਿਹੰਗ ਸਿੰਘਾਂ ਨੂੰ ਨਾਲ ਲੈ ਕੇ ਇਮੋਸ਼ਨਲ ਬਲੈਕ ਕਰਕੇ ਉਹਨਾਂ ਨੂੰ ਨਾਲ ਬਿਠਾ ਕੇ ਜਕਾਰੇ ਬੁਲਾਈ ਜਾਂਦੇ ਹੋ। ਤੁਹਾਡਾ ਆਪਦਾ ਤਾਂ ਸਿਰ ਤੇ ਚੁੰਨੀ ਵੀ ਲਹਿ ਜਾਂਦੀ ਆ, ਤੁਹਾਡੇ ਆਪਦੇ ਮੂੰਹ ਤੋਂ ਦਾੜੀਆਂ ਵੀ ਚੱਲ ਜਾਂਦੀਆਂ ਨਕਲੀ, ਤੁਸੀਂ ਪੱਗ ਬੰਨ੍ਹ ਲੈਂਦੇ, ਰਾਤ ਨੂੰ ਤੁਸੀਂ ਪਤਾ ਨਹੀਂ ਬੀਅਰ ਪੀਣੀ, ਸ਼ਰਾਬ ਪੀਣੀ, ਮੀਟ ਖਾਣਾ ਕਿ ਕੀ ਕੁਛ ਕਰਨਾ। ਹਾਂ, ਤੁਸੀਂ ਇੰਟਰਵਿਊ ਦੇ ਵਿੱਚ ਇਹ ਕਹਿ ਸਕਦੇ ਹੋ ਅਸੀਂ ਕਦੀ ਸ਼ਰਾਬ ਨੂੰ ਹੱਥ ਲੈ। ਜਥੇਦਾਰ ਕਿੱਥੇ ਨੇ? ਸ਼੍ਰੋਮਣੀ ਕਮੇਟੀ ਕਿੱਥੇ ਆ? ਨਿਹੰਗ ਸਿੰਘ ਸੰਸਥਾਵਾਂ ਕਿੱਥੇ ਨੇ? ਕਈ ਤਾਂ ਉਹ ਇੱਥੋਂ ਤੱਕ ਆਖਿਆ ਕਿ ਸਰੋਪੇ ਦਿੱਤੀ ਜਾਂਦੀਆਂ। ਤੁਸੀਂ ਇਹੀ ਸਵਾਲ ਕਰ ਲਓ ਭੜਵਿਓ ਕਿ ਤੁਹਾਡੇ ਸੈੱਟ ਤੇ ਤਾਂ ਬੜੇ ਸੋਹਣੇ ਸਰੂਪ ਲੱਗਦੇ ਤੇ ਯਾਰ ਤੇਰੇ ਹੁਣ ਮੈਂ ਮੋਨੇ ਘੋਨੇ ਨੂੰ ਮੈਂ ਕਿਵੇਂ ਸਰੋਪਾ ਪਾਵਾਂ ਤੇਰੇ ਮੂੰਹ ਤੇ? ਉਹਦੇ ਵਿੱਚ ਵਰਤੇ ਜਾਣ ਵਾਲੇ ਸ਼ਸਤਰ ਨਕਲੀ, ਕੀ ਜਿਹੜਾ ਉਹਦੇ ਵਿੱਚ ਜਰਨੈਲ ਦਾ ਪਹਿਰਾਵਾ, ਯਾਰ ਇਹ ਇਹ ਆਹ ਪੱਗਾਂ ਵਾਲਾ ਜਿਹੜੇ ਅਸੀਂ ਬੰਨੇ ਫਿਰਦੇ, ਇਹ ਜਰਨੈਲਾਂ ਦਾ ਪਹਿਰਾਵਾ ਹੁੰਦਾ ਸੀਗਾ, ਉਹ ਦਮਾਲੇ ਬੰਨ੍ਹਦੇ ਸੀਗੇ। ਕੀ ਜਿਹੜੀ ਉਹਦੇ ਨਾਲ ਕੁੜੀ ਕਲਾਕਾਰ ਆ, ਕੀ ਆਉਣ ਵਾਲੇ ਸਮੇਂ ਦੇ ਵਿੱਚ ਉਹ ਕੀ ਉਹ ਆਪਦੇ ਗੀਤ ਗਾਉਣੇ ਬੰਦ ਕਰ ਦੂਗੀ ਜਿਹੜੇ ਉਹਨੇ ਆਸ਼ਕੀ ਵਾਲੇ ਗੀਤ ਗਾਏ ਨੇ? ਕੀ ਗਿੱਪੀ ਗਰੇਵਾਲ ਉਹ ਚੀਜ਼ਾਂ ਬੰਦ ਕਰ ਦੂਗਾ? ਇਸ ਫਿਲਮ ਦੀ ਪ੍ਰਮੋਸ਼ਨ ਕਰਨ ਦੇ ਲਈ ਗੇ ਇੱਕ ਬੰਦਾ ਹੈ, ਉਹਦੇ ਤੋਂ ਪ੍ਰਮੋਸ਼ਨ ਕਰਵਾਈ ਜਾ ਰਹੀ ਹੈ। AKAAL ਫਿਲਮ ਦੀ ਪ੍ਰਮੋਸ਼ਨ ਇੱਕ ਟੈਂਪੂ ਕਰ ਰਿਹਾ। ਕਿਉਂ ਨਹੀਂ?
ਸਾਰਾ ਪੈਸੇ ਪੈਸੇ ਇਕੱਠੇ ਕਰਨ ਦਾ ਤਰੀਕਾ
ਕਰਨ ਦਾ ਤਰੀਕਾ ਹੋਰ ਇਹਦੇ ਚ ਕੀ ਆ? ਪੈਸੇ ਇਕੱਠੇ ਕਰਨ ਦਾ ਤਰੀਕਾ ਨਹੀਂ ਤੇ ਹੋਰ ਕੀ ਆ? ਫਿਰ ਦੱਸਣ ਅਸੀਂ ਸਾਡੇ ਵੀ ਅਸੀਂ ਸੁਧਰ ਗਏ ਆ, ਆਹ ਅਸੀਂ ਦਾੜੀਆਂ ਰੱਖ ਲਈਆਂ, ਆਹ ਅਸੀਂ ਕੇਸ ਰੱਖ ਲਿਆ ਇਸ ਫਿਲਮ ਤੇ, ਹੁਣ ਅਸੀਂ ਅੰਮ੍ਰਿਤ ਛਕਣ ਜਾ ਰਹੇ ਹਾਂ, ਅਸੀਂ ਗੁਰੂ ਵਾਲੇ ਬਣ ਗਏ ਜੀ। ਜੇ ਸਾਡੀ ਅਣਖ ਗੈਰਤ ਜਾਗਦੀ ਆ, ਸਾਡੇ ਬੱਚਿਆਂ ਦੇ ਕੰਨ ਦੇ ਵਿੱਚ ਜੇ ਸਾਡੇ ਯੋਧੇ ਜਰਨੈਲਾਂ ਨੂੰ ਪੜ੍ਹਨ ਦੀ, ਸੁਣਨ ਦੀ, ਵਾਚਣ ਦੀ ਜੇ ਉਹ ਮਨਸ਼ਾ ਹੋਊਗੀ ਤੇ ਉਹ ਆਪੇ ਕਿਤਾਬ ਲੱਭੂਗਾ ਕਿੱਥੋਂ ਪੜ੍ਹਨੀ ਆ ਮੈਂ, ਤੇ ਉਹ ਜਰਨੈਲ ਬਣ ਕੇ ਵਿਖਾਊਗਾ। ਜੇ ਤੁਹਾਨੂੰ ਵੇਖੂਗਾ ਤੇ ਉਹ ਨਕਲੀ ਸਿੱਖ ਬਣੂਗਾ। ਮੈਂ ਦਾਅਵੇ ਨਾਲ ਗੱਲ ਕਰਦਾ ਕਿ ਪ੍ਰਚਾਰਕਾਂ ਦੇ ਦਮ ਨਾਲ ਸਿੱਖੀ ਨਹੀਂ ਵਧ ਰਹੀ। ਹੁਣ ਕਈ ਕਹਿਣਗੇ ਉਹ ਸਿੱਖੀ 'ਚ ਵਾਧਾ ਕਰ ਰਹੇ ਨੇ। ਕਿ ਜਿੰਨੇ ਹੁਣ ਤੱਕ ਪ੍ਰਚਾਰਕ, ਕਥਾਵਾਚਕ, ਕੀਰਤਨੀਏ, ਧਰਮ ਦੀ ਸਿੱਖਿਆ ਦੇਣ ਵਾਲੇ ਬੰਦੇ ਹੋਏ ਨੇ, ਉਹ ਬੇਵਕੂਫ ਹੋਏ ਨੇ ਸਾਰੇ ਕਿ ਇਹ ਮੋਨੇ ਘੋਨੇ ਆ ਕੇ ਸਾਡੀ ਸਿੱਖਿਆ ਦੇਣਗੇ? ਜਿਹੜੇ ਗੁਰੂ ਘਰ ਦੇ ਵਿੱਚ ਸ਼ਹੀਦ ਪਰਿਵਾਰਾਂ ਦਾ ਸਤਿਕਾਰ ਹੋਣਾ ਚਾਹੀਦਾ, ਉੱਥੇ ਕਲਾਕਾਰਾਂ ਦਾ ਸਤਿਕਾਰ ਹੋ ਰਿਹਾ। ਹਰਿਮੰਦਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਸ਼੍ਰੋਮਣੀ ਕਮੇਟੀ ਦਾ ਇੱਕ ਵੱਡਾ ਮੁਲਾਜ਼ਮ ਉਹਨਾਂ ਨਾਲ ਜਾ ਕੇ ਸਰੋਪਾ ਪਾ ਰਿਹਾ। ਏਦੂੰ ਵੱਡੀ ਹੋਰ ਦਰਿੰਦਗੀ ਕੀ ਹੋ ਸਕਦੀ ਸਾਡੇ ਲਈ? ਹੋ ਸਕਦਾ ਕੱਲ੍ਹ ਨੂੰ ਇਹਨਾਂ ਦਾ ਬਿਆਨ ਆ ਜੇ ਜੀ ਵੇਖੋ ਅਸੀਂ ਬੜਾ ਪੈਸਾ ਲਾਤਾ ਜੀ, ਅਸੀਂ ਧਰਮ ਦੇ ਨਾਂ ਤੇ ਸੇਵਾ ਕਰ ਰਹੇ ਸੀ, ਅਸੀਂ ਤਾਂ ਬੜਾ ਸੋਹਣਾ ਕਰ ਰਹੇ ਸੀ। ਜੇ ਤੁਸੀਂ ਧਰਮ ਦੇ ਨਾਂ ਤੇ ਸੇਵਾ ਕਰ ਰਹੇ, ਜਿਹਨੇ ਹੁਣ ਤੱਕ ਕਰੋੜਾਂ ਰੁਪਈਆਂ ਦੇ ਬਣਾਈਆਂ, ਤੇ ਦਿਓ ਸ਼ਹੀਦਾਂ ਪਰਿਵਾਰਾਂ ਨੂੰ ਜਿਨ੍ਹਾਂ ਨੇ ਕੌਮ ਲਈ ਕੁਰਬਾਨੀਆਂ ਕੀਤੀਆਂ, ਕਰਵਾਓ ਇੱਕ ਇੱਕ ਕੋਠੀ ਨਾਂ ਉਹਨਾਂ ਦੇ। ਕਰਾ ਪਾਉਣਾ। ਜੇ ਤੁਸੀਂ ਵਾਕਈ ਸਿੱਖੀ ਦੇ ਸਮਰਪਿਤ ਹੋ, ਆਓ ਉਹਨਾਂ ਤੇ ਕਰੀਏ ਕੁਛ, ਆਓ ਫੜੀਏ ਰਾਗੀਆਂ ਦੀ ਬਾਂਹ, ਆਓ ਫੜੀਏ ਕੀਰਤਨੀਆਂ ਦੀ ਬਾਂਹ, ਆਓ ਫੜੀਏ ਗ੍ਰੰਥੀ ਦੇ ਪਰਿਵਾਰਾਂ ਦੀ ਬਾਂਹ, ਆਓ ਉਹਨਾਂ ਦੇ ਧੀਆਂ ਦੇ ਵਿਆਹ ਕਰੀਏ, ਉਹਨਾਂ ਦੇ ਸਿਰਾਂ ਤੋਂ ਬੋਝ ਹੌਲਾ ਕਰੀਏ ਤੇ ਉਹਨਾਂ ਨੂੰ ਵੀ ਪਤਾ ਲੱਗੇ ਕਿ ਅਸੀਂ ਧਰਮ ਲਈ ਪ੍ਰਚਾਰ ਕਰਦੇ ਹਾਂ ਤੇ ਸਾਡੀ ਬਾਂਹ ਫੜਨ ਵਾਲੇ ਹੈਗੇ ਆ। ਪਰ ਤੁਸੀਂ ਇਹਦੇ ਵਿੱਚੋਂ ਇੱਕ ਕਿਣਕਾ ਵੀ ਨਹੀਂ ਦਿਓ। ਲੋਕ ਇੱਥੇ ਤੁਹਾਡੇ ਹੱਕ 'ਚ ਬਹੁਤ ਸਾਰੇ ਆਉਣਗੇ ਕਿਉਂਕਿ ਸਰਸੇ ਵਾਲੇ ਦੀਆਂ ਵੀ ਭੇਡਾਂ ਰਹੀਆਂ, ਇੱਥੇ ਹੋਰ ਬਾਬੇ ਆਏ ਉਹਨਾਂ ਦੀਆਂ ਵੀ ਭੇਡਾਂ ਰਹੀਆਂ, ਇਸੇ ਤਰ੍ਹਾਂ ਤੁਹਾਡੀਆਂ ਵੀ ਭੇਡਾਂ ਬਣ ਚੁੱਕੀਆਂ ਉਹ। ਪਰ ਗੱਲ ਇਹ ਆ ਵੀ ਜਿੱਥੇ ਗੱਲ ਪੰਥ ਦੀ ਆ, ਅਸੀਂ ਖੜੇ ਆ, ਖੜੇ ਸੀ ਤੇ ਖੜੇ ਰਵਾਂਗੇ।
ਪਿਛਲੇ ਦਿਨੋਂ ਤੋਂ ਚਰਚਾ ਦੇ ਵਿੱਚ ਫਿਲਮ ਅਕਾਲ, ਜੋ ਕਿ ਗਿੱਪੀ ਗਰੇਵਾਲ ਦੀ ਟੀਮ ਵੱਲੋਂ ਬਣਾਈ ਗਈ ਹੈ, ਉਸ ਦੀ ਬਹੁਤ ਵਿਰੋਧਤਾ ਹੋ ਰਹੀ ਹੈ। ਉਸ ਬਾਰੇ ਆਪਾਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ Jagmeet singh khappianwali ਜੀ ਕੋਲੋਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਸ ਦੀ ਫਿਲਮ ਦੀ ਵਿਰੋਧਤਾ ਹੋ ਰਹੀ ਹੈ ਇੰਨੀ, ਇਹਦਾ ਕੀ ਕਾਰਨ ਹੈ ਜੀ ਮੁੱਖ?
ਫਿਲਮ ਦੀ ਵਿਰੋਧਤਾ ਦਾ ਸਭ ਤੋਂ ਵੱਡਾ ਕਾਰਨ ਇਹ ਹੀ ਹੈ ਕਿ ਇਹ ਸਿੱਖਾਂ ਦੇ ਨਾਂ ਤੇ ਬਣੀ ਹੋਈ ਫਿਲਮ ਤੇ ਸਿੱਖ ਘਰਾਂ ਦੇ ਵਿੱਚ ਜੰਮੇ ਲੋਕ ਹੀ ਇਹਨੂੰ ਬਣਾ ਰਹੇ, ਪਰ ਉਹ ਬਿਜ਼ਨਸਮੈਨ ਬੰਦੇ ਆ ਜਿਹੜੇ ਵੀ ਫਿਲਮ ਬਣਾ ਰਹੇ, ਚਾਹੇ ਉਹਦੇ 'ਚ ਗਿੱਪੀ ਗਰੇਵਾਲ ਹੋਵੇ, ਚਾਹੇ ਗੁਰਪ੍ਰੀਤ ਘੁੱਗੀ ਹੋਵੇ, ਚਾਹੇ ਉਹਦੇ 'ਚ ਪ੍ਰਿੰਸ ਹੋਵੇ, ਚਾਹੇ ਜਾਂ ਹੋਰ ਵੀ ਜਿੰਨੇ ਚਿਹਰੇ ਆ, ਇੱਕ ਕੁੜੀ ਕਲਾਕਾਰ ਜਿਹੜੀ ਉਹਦੇ ਵਿੱਚ ਆਈ ਜਾਂ ਗਿੱਪੀ ਦਾ ਮੁੰਡਾ ਜਾਂ ਜਿੰਨੇ ਵੀ ਹੈਗੇ, ਕੁਛ ਕੁ ਚਿਹਰੇ ਹੀ ਆ। ਇਹ ਹੀ ਵੱਖ-ਵੱਖ ਫਿਲਮਾਂ ਦੇ ਵਿੱਚ ਚਿਹਰੇ ਹੁੰਦੇ ਆ, ਚਾਹੇ ਤਾਂ ਉਹ ਆਸ਼ਕੀ ਤੇ ਬਣਦੀ ਆ, ਚਾਹੇ ਉਹ ਪੰਥ ਦੇ ਨਾਂ ਤੇ ਬਣਦੀ ਆ, ਚਾਹੇ ਉਹ ਕਿਸੇ ਸਿੱਖ ਦੇ ਕਿਰਦਾਰ ਦੇ ਨਾਂ ਤੇ ਬਣ ਰਹੀ ਹੁੰਦੀ ਹੈ, ਚਿਹਰੇ ਉਹੀ ਹੁੰਦੇ ਆ। ਇਹ ਕਹਿ ਸਕਦੇ ਆ ਇੰਡਸਟਰੀ ਦੇ ਵਿੱਚ ਗੁੰਡਾਗਰਦੀ ਇਹਨਾਂ ਲੋਕਾਂ ਦੀ ਆ, ਹੋਰ ਕਿਸੇ ਚਿਹਰੇ ਨੂੰ ਅੱਗੇ ਨਹੀਂ ਆਉਣ ਦਿੱਤਾ ਜਾਂਦਾ। ਹੁਣ ਸਿੱਖਾਂ ਦੇ ਨਾਂ ਤੇ ਇੱਕ ਫਿਲਮ ਤਿਆਰ ਹੋ ਰਹੀ ਆ ਅਕਾਲ। ਪਹਿਲਾਂ ਤਾਂ ਇਹ ਹੀ ਨਹੀਂ ਸਮਝ ਆ ਰਹੀ ਅਕਾਲ ਨਾਂ ਦਾ ਕਿਹੜਾ ਬੰਦਾ ਹੋਇਆ ਜਿਹਦੇ ਨਾਂ ਤੇ ਇਹਨਾਂ ਨੇ ਫਿਲਮ ਤਿਆਰ ਕੀਤੀ।
ਇਸ ਦੇ ਵਿੱਚ ਕਿਹਾ ਜਾ ਰਿਹਾ ਵੀ ਜਿਹੜੇ ਸ਼ਸਤਰ ਵਰਤੇ ਗਏ ਹਾਲੀਵੁੱਡ ਦੀਆਂ ਫਿਲਮਾਂ ਤੋਂ ਹੈ।
ਹਾਂ, ਉਹ ਇਹ ਇਸ ਗੱਲ ਤੇ ਤਾਂ ਆਉਣੇ ਆ ਨਾ ਵੀ ਇਹ ਅਕਾਲ ਨਾਂ ਦਾ ਮਤਲਬ ਕੌਣ ਸੀਗਾ, ਕਿਹੜਾ ਵੱਡਾ ਬੰਦਾ ਹੋਇਆ, ਕਿ ਹਰੀ ਸਿੰਘ ਨਲਵੇ ਦੇ ਬਰਾਬਰ ਯੋਧਾ ਜਾਂ ਕਿਹੜਾ ਮਤਲਬ ਇਦਾਂ ਦਾ ਕਿਹੜਾ ਜਰਨੈਲ ਹੋਇਆ ਉਹਦੇ ਨਾਂ ਤੇ ਬਣੀ ਆ। ਦੂਜੀ ਗੱਲ ਇਹ ਕਿ ਕੀ ਉਹਨੇ ਜਦੋਂ ਜੰਗਾਂ ਯੁੱਧਾਂ ਲੜੀਆਂ ਸਨ, ਉਹਨੇ ਨਾਲ ਨਿਹੰਗ ਸਿੰਘ ਫੌਜਾਂ ਸਨ ਜਾਂ ਉਹ ਜਿਹੜਾ ਇੱਕ ਕਿਰਦਾਰ ਮੁੱਖ ਸੀ ਜੋ ਗਿੱਪੀ ਗਰੇਵਾਲ ਨੇ ਅਦਾ ਕੀਤਾ, ਕੀ ਉਹਨੇ ਨਕਲੀ ਦਾੜੀ ਲਾਈ ਸੀਗੀ ਜਾਂ ਉਹਦੇ ਨਾਲ ਜਿਹੜੇ ਨਿਹੰਗ ਸਿੰਘ ਸਨ ਉਹ ਨਕਲੀ ਸਨ, ਉਹ ਹੱਥਾਂ ਦੇ ਵਿੱਚ ਬਸ ਸ਼ਸਤਰ ਫੜੇ ਤੇ ਉਹ ਜਿਹੜੇ ਪਹਿਰਾਵੇ ਸਨ ਉਹਨਾਂ ਦੇ ਨਕਲੀ ਸਨ। ਮਹਾਰਾਜਾ ਰਣਜੀਤ ਸਿੰਘ ਨਿਹੰਗ ਸਿੰਘ ਫੌਜਾਂ ਦੇ ਅੱਗੇ ਸਿਰ ਝੁਕਾ ਕੇ ਲੰਘਦਾ ਸੀ, ਕਿਉਂਕਿ ਨਿਹੰਗ ਸਿੰਘ ਫੌਜਾਂ ਦੇ ਪਹਿਰਾਵੇ ਦੇ ਅੱਗੇ ਹਰੇਕ ਰਾਜੇ ਦਾ ਸਿਰ ਝੁਕਦਾ ਸੀ, ਹਰੇਕ ਜਰਨੈਲ ਦਾ ਸਿਰ ਝੁਕਦਾ ਸੀਗਾ। ਜੇ ਗਿੱਪੀ ਗਰੇਵਾਲ ਨੇ ਇਹ ਫਿਲਮ ਬਣਾਈ ਆ ਤੇ ਇਹ ਵੀ ਵਿੱਚ ਉਹਦੇ ਰੀਜਨਲ ਵਿਖਾਉਣਾ ਚਾਹੀਦੇ। ਦੂਜੀ ਗੱਲ ਇਹ ਆ ਕਿ ਇਹ ਇਮੋਸ਼ਨਲ ਕਰਕੇ ਲੋਕਾਂ ਨੂੰ ਇਮੋਸ਼ਨਲ ਕਰਕੇ ਆਪ ਪੈਸੇ ਦੀ ਲੁੱਟ ਕਰਦੇ ਆ, ਧਰਮ ਦੇ ਨਾਂ ਤੇ ਠੱਗੀ ਕਹਿ ਸਕਦੇ ਇਹਨੂੰ ਸਿੱਧੇ ਸ਼ਬਦਾਂ ਦੇ ਵਿੱਚ। ਇਸ ਫਿਲਮ ਦਾ ਇਹਨਾਂ ਤੇ ਕੋਈ ਅਸਰ ਨਹੀਂ ਹੁੰਦਾ, ਲੋਕਾਂ ਨੂੰ ਇਮੋਸ਼ਨਲ ਕਰਦੇ ਰਵਾਉਂਦੇ ਆ, ਹੰਝੂ ਡਿੱਗਦੇ ਦੇ ਵੇਖੋ ਜੀ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਦੇ ਜੈਕਾਰੇ ਲੱਗਦੇ ਆ, ਬੜਾ ਕੁਝ ਹੋ ਕੇ ਇਹਨਾਂ ਦੀਆਂ ਰੀਲਾਂ ਜਿਹੜੀਆਂ ਉਹ ਵਾਇਰਲ ਆਏ ਦਿਨ ਮਿਲ ਰਹੀਆਂ। ਇਹ ਅੱਜ ਆਪਾਂ ਰਾਤ ਨੂੰ ਬੋਲ ਰਹੇ ਹਾਂ, ਸਵੇਰ ਦਸ ਤਰੀਕ ਨੂੰ ਵੀਡੀਓ ਪੈਣੀ ਹੈ ਤੇ ਦਸ ਤਰੀਕ ਨੂੰ ਸਿਨੇਮੇ ਘਰਾਂ ਦੇ ਵਿੱਚ ਇਹ ਫਿਲਮ ਲੱਗ ਜਾਣੀ ਆ। ਤੇ ਉਸ ਚੀਜ਼ ਲਈ ਇਹਨਾਂ ਨੇ ਕੁਛ ਕੁ ਨਿਹੰਗ ਸਿੰਘ ਲਿਆ ਕੇ ਉਹਨਾਂ ਤੋਂ ਬੱਲੇ ਬੱਲੇ ਕਰਵਾ ਦਿੱਤੀ ਆ। ਕੁਛ ਕੁ ਉਹ ਦਮਾਲੇ ਵਾਲੀਆਂ ਕੁੜੀਆਂ ਜਿਹਨਾਂ ਦੀ ਚੀਜ਼ਾਂ ਦਾ ਅਸੀਂ ਪਹਿਲਾਂ ਵੀ ਰੌਲਾ ਪਾ ਰਹੇ ਹਾਂ ਕਿ ਇਹ ਬੀਬੀਆਂ ਗਾਣਿਆਂ ਤੇ ਸਟੋਰੀਆਂ ਪਾਉਂਦੀਆਂ ਨੇ, ਦਮਾਲੇ ਬੰਨ੍ਹਦੀਆਂ ਨੇ, ਇਹਨਾਂ ਦੇ ਵਿੱਚ ਹੈ ਕੀ ਆ, ਅਸਲ ਵਿੱਚ ਸਿੱਖੀ ਵਾਲੀ ਗੱਲ ਹੈ ਇਹਨਾਂ ਦੇ ਵਿੱਚ ਕਿ ਇਹ ਵਾਕਈ ਹੀ ਧਰਮ ਨੂੰ ਸਮਰਪਿਤ ਨੇ ਜਾਂ ਫਿਰ ਪਹਿਰਾਵੇ ਦੇ ਸਿੱਖ ਨੇ। ਜਿਹੜੀ ਘੁਸਪੈਠ ਸਿੱਖਾਂ ਦੇ ਵਿੱਚ ਕੀਤੀ ਗਈ ਆ ਉਹ ਚੀਜ਼ ਦਾ ਰੌਲਾ ਪਾਉਂਦੇ ਰਹੇ, ਉਹ ਚੀਜ਼ ਦਾ ਰੌਲਾ ਪਾਉਂਦੇ ਰਹੇ। ਜਿਹੜੀ ਕਿਤਾਬਾਂ ਦੇ ਵਿੱਚੋਂ ਕੁਝ ਨਿਕਲਣਾ ਸੀਗਾ ਉਹ ਅਸੀਂ ਇੱਕ ਫਿਲਮ ਅਦਾਕਾਰਾਂ ਦੇ ਡਿਪੈਂਡ ਰਹਿ ਗਏ। ਹੁਣ ਫਿਲਮੀ ਅਦਾਕਾਰ ਨੂੰ ਬੱਚਾ ਦੇਖ ਰਿਹਾ, ਉਹ ਦੇਖ ਰਿਹਾ ਕਿ ਫਿਲਮੀ ਅਦਾਕਾਰ ਦੇ ਵਿੱਚ ਉਹਨੇ ਬੜਾ ਸੋਹਣਾ ਰੋਲ ਕੀਤਾ, ਠੀਕ ਆ, ਉਹਦੇ 'ਚ ਜੋਸ਼ ਆਇਆ, ਜਰਨੈਲਾਂ ਵਾਲੀ ਗੱਲ ਉਹਦੇ 'ਚ ਆਈ। ਜਦੋਂ ਉਹ ਫਿਲਮ ਰਿਲੀਜ਼ ਕਰਨ ਜਾ ਰਿਹਾ ਨਿਹੰਗ ਸਿੰਘ ਅਸਲੀਆਂ ਦੇ ਕੋਲੇ ਖੜਾ, ਉਹਦੇ ਮੂੰਹ ਤੇ ਦਾੜੀ ਹੈ ਨਹੀਂ।
ਨਿਹੰਗ ਸਿੰਘਾਂ ਵਾਲਾ ਪਹਿਰਾਵਾ ਹੀ ਨਹੀਂ ਹੈਗਾ।
ਹਾਂ, ਉਹ ਦਾੜੀ ਹੈ ਨਹੀਂ। ਜਾਂ ਤਾਂ ਫਿਰ ਤੂੰ ਆਪਦੇ ਤੇ ਅਸਰ ਕਰ, ਤੂੰ ਇਹ ਚੀਜ਼ ਵਿਖਾ ਕੇ ਮੇਰੇ ਤੇ ਅਸਰ ਹੋ ਗਿਆ ਬਾਈ, ਮੈਂ ਹੁਣ ਪੰਥਕ ਫਿਲਮਾਂ ਬਣਾਉਣੀਆਂ। ਕੀ ਸਾਡੇ ਸਿੱਖ ਕੌਮ ਦੇ ਵਿੱਚ ਇਹੋ ਜਿਹੇ ਨੌਜਵਾਨ ਯੋਧੇ ਹੈ ਨਹੀਂ ਕਿ ਜਿਹੜੇ ਬੰਦੇ, ਜਿਹੜੇ ਮੁੰਡੇ ਬੜੇ ਮਤਲਬ ਕਿ ਕਲਾਕਾਰ ਹੁੰਦੇ ਨੇ ਜਿਹੜੀ ਇਹ ਚੀਜ਼ ਨੂੰ ਪੇਸ਼ ਕਰ ਸਕਦੇ ਨੇ, ਬੜੇ ਸੋਹਣੇ ਹੁੰਦੇ ਨੇ। ਤੁਸੀਂ ਇੰਡਸਟਰੀ ਤੇ ਕਬਜ਼ਾ ਕੀਤਾ ਹੋਇਆ, ਆਮ ਲੋਕਾਂ ਨੂੰ ਤੁਸੀਂ ਅੱਗੇ ਨਹੀਂ ਆਉਣ ਦਿੰਦੇਗੇ। ਜਿਹੜੇ ਆਮ ਨੌਜਵਾਨ ਮੁੰਡਿਆਂ ਨੇ ਇਹ ਰੋਲ ਅਦਾ ਕਰਨਾ ਸੀ, ਤੁਸੀਂ ਉਹਨਾਂ ਤੇ ਡਾਕਾ ਮਾਰਿਆ ਤੇ ਤੁਸੀਂ ਇੱਕ ਬਿਜ਼ਨਸ ਕਰਦੇ ਹੋ। ਫਿਰ ਤੁਸੀਂ ਨਿਹੰਗ ਸਿੰਘਾਂ ਨੂੰ ਨਾਲ ਲੈ ਕੇ ਇਮੋਸ਼ਨਲ ਬਲੈਕ ਕਰਕੇ ਉਹਨਾਂ ਨੂੰ ਨਾਲ ਬਿਠਾ ਕੇ ਜਕਾਰੇ ਬੁਲਾਈ ਜਾਂਦੇ ਹੋ। ਤੁਹਾਡਾ ਆਪਦਾ ਤਾਂ ਸਿਰ ਤੇ ਚੁੰਨੀ ਵੀ ਲਹਿ ਜਾਂਦੀ ਆ, ਤੁਹਾਡੇ ਆਪਦੇ ਮੂੰਹ ਤੋਂ ਦਾੜੀਆਂ ਵੀ ਚੱਲ ਜਾਂਦੀਆਂ ਨਕਲੀ, ਤੁਸੀਂ ਪੱਗ ਬੰਨ੍ਹ ਲੈਂਦੇ, ਰਾਤ ਨੂੰ ਤੁਸੀਂ ਪਤਾ ਨਹੀਂ ਬੀਅਰ ਪੀਣੀ, ਸ਼ਰਾਬ ਪੀਣੀ, ਮੀਟ ਖਾਣਾ ਕਿ ਕੀ ਕੁਛ ਕਰਨਾ। ਹਾਂ, ਤੁਸੀਂ ਇੰਟਰਵਿਊ ਦੇ ਵਿੱਚ ਇਹ ਕਹਿ ਸਕਦੇ ਹੋ ਅਸੀਂ ਕਦੀ ਸ਼ਰਾਬ ਨੂੰ ਹੱਥ ਲਾਇਆ, ਇੱਕ ਗੱਲ ਵੱਖਰੀ ਆ, ਪਰ ਸਾਨੂੰ ਤੁਹਾਡੇ ਕਿਰਦਾਰ ਤੇ ਪੂਰਨ ਸ਼ੱਕ ਆ। ਜੇ ਕੱਲ ਨੂੰ ਤੁਹਾਨੂੰ ਇੱਕ ਵੱਡੀ ਆਫਰ ਆ ਜੇ ਕਿ ਇਸ ਆਸ਼ਕੀ ਤੇ ਫਿਲਮ ਬਣਾਉਣੀ ਆ, ਜਿਵੇਂ ਕਿ ਦਲਜੀਤ ਨੇ ਪਿਛਲੇ ਦਿਨੀ ਚਮਕੀਲੇ ਤੇ ਫਿਲਮ ਬਣਾਈ ਸੀ, ਉਹਨੇ ਬਣਾਈ ਹੈ ਨਾ, ਉਸ ਤੋਂ ਬਾਅਦ ਉਹਨੇ ਦੂਜੀ ਆਪਣੇ ਜੋਧੇ ਜਰਨੈਲ ਜਿਹੜੇ ਮਾਝੇ ਵਾਲੇ ਤੇ ਬਣਾਈ ਆ, ਖਾਲੜਾ ਜੀ ਤੇ ਬਣਾਈ ਆ, ਬਿਜ਼ਨਸ ਲਈ ਕੀਤਾ ਨਾ ਉਹ। ਇਹ ਤਾਂ ਨਹੀਂ ਕਿ ਉਹਨੇ ਹਕੀਕਤ ਦੇ ਵਿੱਚ ਉਹ ਫਿਲਮ ਤੋਂ ਬਾਅਦ ਉਹਨੇ ਆਪਦੇ ਆਪ ਨੂੰ ਚੇਂਜ ਕੀਤਾ। ਜਾਂ ਨਹੀਂ, ਹਾਂ, ਮਤਲਬ ਉਹ ਬੈਨ ਕਰ ਦਿੱਤੀ, ਉਹ ਚੀਜ਼ ਇੱਕ ਅਲੱਗ ਵਿਸ਼ਾ।
ਚਮਕੀਲਾ ਚਮਕੀਲਾ ਦਾ ਫੁੱਲ ਚੱਲੀ, ਪਰ ਉਹ ਦੂਜੀ ਫਿਲਮ
ਹੁਣ ਆਪਾਂ ਗਿੱਪੀ ਵਾਲੇ ਕੰਮ ਤੇ ਆਉਣੇ ਆ। ਗਿੱਪੀ ਨੇ ਪਿਛਲੇ ਦਿਨ ਕਿੰਨੀਆਂ ਫਿਲਮਾਂ ਬਣਾਈਆਂ, ਅਰਦਾਸ ਫਿਲਮ ਜਾਂ ਹੋਰ ਫਿਲਮਾਂ, ਇਹ ਹਾਈ ਗੁਰਪ੍ਰੀਤ ਘੁੱਗੀ ਜਾਂ ਸਾਰੇ ਆਉਂਦੇ, ਉਹਦੇ ਵਿੱਚ ਵੀ ਬੜੇ ਇਹਨਾਂ ਨੇ ਇਮੋਸ਼ਨਲ ਬਲੈਕਮੇਲ ਕੀਤਾ, ਲੋਕਾਂ ਨੂੰ ਰਵਾਇਆ। ਮਤਲਬ ਜਿਹੜੇ ਲੋਕਾਂ ਨੇ ਫਿਲਮਾਂ ਵੇਖੀਆਂ ਉਹਨਾਂ ਦੇ ਅੱਖਾਂ 'ਚੋਂ ਹੰਝੂ ਨਹੀਂ ਰੁਕੇ। ਠੀਕ ਹੈ, ਤੁਸੀਂ ਇੱਕ ਅਦਾਕਾਰ ਬੜੇ ਤਗੜੇ ਹੋ, ਕੀ ਤੁਹਾਡੀ ਜ਼ਿੰਦਗੀ ਤੇ ਅਸਰ ਕਿਉਂ ਨਹੀਂ? ਤੁਹਾਡੀ ਜ਼ਿੰਦਗੀ ਤੇ ਅਸਰ ਕਿਉਂ ਨਹੀਂ?
ਇਹ ਸਾਰਾ ਪੈਸੇ ਪੈਸੇ ਇਕੱਠੇ ਕਰਨ ਦਾ ਤਰੀਕਾ।
ਦੂਜੀ ਗੱਲ, ਪੈਸੇ ਇਕੱਠੇ ਕਰਨ ਦਾ ਤਰੀਕਾ ਹੋਰ ਇਹਦੇ ਚ ਕੀ ਆ? ਪੈਸੇ ਇਕੱਠੇ ਕਰਨ ਦਾ ਤਰੀਕਾ ਨਹੀਂ ਤੇ ਹੋਰ ਕੀ ਆ? ਫਿਰ ਦੱਸਣ ਅਸੀਂ ਸਾਡੇ ਵੀ ਅਸੀਂ ਸੁਧਰ ਗਏ ਆ, ਆਹ ਅਸੀਂ ਦਾੜੀਆਂ ਰੱਖ ਲਈਆਂ, ਆਹ ਅਸੀਂ ਕੇਸ ਰੱਖ ਲਿਆ ਇਸ ਫਿਲਮ ਤੇ, ਹੁਣ ਅਸੀਂ ਅੰਮ੍ਰਿਤ ਛਕਣ ਜਾ ਰਹੇ ਹਾਂ, ਅਸੀਂ ਗੁਰੂ ਵਾਲੇ ਬਣ ਗਏ ਜੀ, ਵਾਹ ਜੀ ਵਾਹ, ਬੜੀ ਕਮਾਲ ਹੋਈ। ਸਾਨੂੰ ਵੀ ਲੱਗੇ ਯਾਰ ਕਿ ਸਾਡੇ ਅਦਾਕਾਰ ਜਿਹੜੀ ਅਸੀਂ ਵੀ ਮੌਕਾ ਦਈਏ ਕਿ ਹਾਂ ਤੁਸੀਂ ਆਉਣ ਵਾਲੇ ਫਿਲਮਾਂ ਦਿਨਾਂ 'ਚ ਫਿਲਮਾਂ ਬਣਾਓ ਤੇ ਇੱਕ ਚੀਜ਼ ਨੂੰ ਪੇਸ਼ ਕਰੋ ਕਿ ਬੱਲੇ ਬੱਲੇ ਯਾਰ ਵੀ ਆਹ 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 ਕੀਤੀ ਤੂੰ, ਵਾਕਈ ਵਾਕਈ ਮਰਦਾਂ ਵਾਲੀ ਗੱਲ ਕੀਤੀ ਕਿ ਤੂੰ ਜਿਹੜੀ ਚੀਜ਼ ਨੂੰ ਪੇਸ਼ ਕੀਤਾ ਕਹਾਣੀ ਨੂੰ, ਉਹਨੂੰ ਤੂੰ ਆਪਦੇ ਪਿੰਡੇ ਤੇ ਹੰਡਾਇਆ, ਉਹਨੂੰ ਆਪਦੇ ਪਿੰਡੇ ਤੇ ਸਮਰਪਿਤ ਕੀਤਾ। ਕਿਉਂਕਿ ਇਹ ਏਜੰਸੀਆਂ ਦੇ ਚਲਾਏ ਹੋਏ ਬੰਦੇ ਨੇ। ਇਹ ਲੋਕ ਕਹਿਣਗੇ, ਬੜੇ ਲੋਕ ਗਾਲਾਂ ਕੱਢਣਗੇ, ਸਾਨੂੰ ਉਸ ਚੀਜ਼ ਦੀ ਪਰਵਾਹ ਨਹੀਂ। ਅਸੀਂ ਗੁਰੂ ਘਰ ਦੇ ਕੁੱਤੇ ਆ, ਭੌਂਕਣਾ। ਅਸੀਂ ਸਿੱਖ ਧਰਮ ਦੇ ਵਿੱਚ ਜੰਮੇ ਆ, ਜਿੱਥੇ ਸਾਨੂੰ ਲੱਗਦਾ ਗਲਤ ਹੋ ਰਿਹਾ ਅਸੀਂ ਉੱਥੇ ਭੌਂਕਣਾ, ਵੱਢਣਾ ਵੀ ਆ ਅਸੀਂ। ਪਰ ਗੱਲ ਇੱਥੇ ਇਹ ਆ, ਉਹਦੇ ਵਿੱਚ ਵਰਤੇ ਜਾਣ ਵਾਲੇ ਸ਼ਸਤਰ ਨਕਲੀ ਕੀ, ਜਿਹੜਾ ਉਹਦੇ ਵਿੱਚ ਜਰਨੈਲ ਦਾ ਪਹਿਰਾਵਾ, ਯਾਰ ਇਹ ਇਹ ਆਹ ਪੱਗਾਂ ਵਾਲਾ ਜਿਹੜੇ ਅਸੀਂ ਬੰਨੇ ਫਿਰਦੇ, ਇਹ ਜਰਨੈਲਾਂ ਦਾ ਪਹਿਰਾਵਾ ਹੁੰਦਾ ਸੀਗਾ। ਉਹ ਦਮਾਲੇ ਬੰਨ੍ਹਦੇ ਸੀਗੇ ਉਹਦੇ ਤੇ, ਮਤਲਬ ਕਿੰਨਾ ਤਰ੍ਹਾਂ ਦੀ ਉਹਨੂੰ ਸਜਾਉਂਦੇ ਸੀਗੇ, ਸਜਾਵਟਾਂ ਕਰਦੇ ਸੀਗੇ, ਤਿਆਰ ਹੁੰਦੇ ਸੀ। ਕੀ ਇਹ ਇਦਾਂ ਦਾ ਹੁੰਦਾ? ਨਾਲ ਇੱਕ ਬੀਬੀ ਵਾਲਾ ਪਹਿਰਾਵਾ, ਮਾਫ ਕਰਨਾ, ਇਹ ਸਾਰਾ ਕੁਝ ਠੀਕ ਹੈ ਜੋ ਕੁਝ ਵੀ ਮਤਲਬ ਸਾਡੀ ਦੁਨੀਆਦਾਰੀ ਦੇ ਵਿੱਚ ਚੱਲਦਾ, ਪਰ ਜਿਹੜੀ ਚੀਜ਼ ਮੈਂ ਜੇ ਫਿਲਮ ਨਹੀਂ ਦੇਖੀ, ਪਰ ਕਈਆਂ ਨੇ ਦੱਸਿਆ ਕਿ ਉਹ ਕਈ ਥਾਵਾਂ ਤੇ ਉਹਨਾਂ ਨੇ ਉਦਾਂ ਦੇ ਰੋਮਾਂਟਿਕ Song ਜਾਂ ਉਹ ਸਿਸਟਮ ਵੀ, ਹਾਂ ਮਤਲਬ ਹਾਂ ਰੋਮਾਂਟਿਕ ਮਤਲਬ ਉਹ ਚੀਜ਼ ਵਾਲੇ ਪਾਸੇ ਵੀ ਲੈ ਕੇ, ਯਾਰ ਕੀ ਤੁਹਾਡਾ ਕਿਰਦਾਰ ਇਹ ਹੈ?
ਰੋਮਾਂਟਿਕ Song, ਇਹ ਮੈਂ ਸਵਾਲ ਕਰਨਾ ਹੀ ਸੀ, ਰੋਮਾਂਟਿਕ Song ਪਾਏ ਹੋਏ ਆ ਵਿੱਚ।
ਕੀ ਸਾਨੂੰ ਇਹ ਕੀ ਪਲੋਸ ਕੇ ਕੀ ਦਿੱਤਾ ਯਾਰ? ਸਾਨੂੰ ਥਾਲੀ ਦੇ ਵਿੱਚ ਜਿਹੜੀ ਚੀਜ਼ ਪਲੋਸ ਕੇ ਦਿੱਤੀ ਜਾ ਰਹੀ ਹੈ, ਇਹ ਨਿਰਾ ਤੇ ਕੌੜਾ ਜ਼ਹਿਰ ਆ। ਇਹ ਆਉਣ ਵਾਲੇ ਸਮੇਂ ਦੇ ਵਿੱਚ ਸਾਥੋਂ ਜਿਹੜਾ ਅੰਦਰ ਰਗਾਂ ਦੇ ਵਿੱਚ ਚਲਾ ਜਾਊਗਾ, ਸਾਡੇ ਬੱਚਿਆਂ ਤੇ ਗਲਤ ਅਸਰ ਕਰੂਗਾ। ਉਹ ਆਸ਼ਕੀਆਂ ਵੀ ਕਰਨਗੇ, ਉਹ ਯੋਧੇ ਬਣਨ ਦੀ ਵੀ ਕੋਸ਼ਿਸ਼ ਕਰਨਗੇ, ਪਰ ਨਕਲੀ ਹੋਣਗੇ। ਜਿਵੇਂ ਇਹਨਾਂ ਨੇ ਫਿਲਮਾਂ ਦੇ ਵਿੱਚ ਨਕਲੀ, ਸਾਰਾ ਕੁਝ ਨਕਲੀ ਹੁੰਦਾ।
ਨਸਲ ਖੁਸ਼ੀ, ਨਸਲ ਖੁਸ਼ੀ।
ਨਸਲ ਕੁਸ਼ੀ ਹੋਈ ਆ, ਇਹ ਹੋਰ ਇਹਦੇ ਚ ਕੀ ਹੈ? ਇਹ ਤੋਂ ਬਾਅਦ ਨਸਲ ਕੁਸ਼ੀ ਹੋਰ ਹੋ ਕੀ ਸਕਦੀ ਹੈ?
ਬੱਚੇ ਇਹ ਸੋਚਣਗੇ ਸਾਡੇ ਨਿਹੰਗ ਸਿੰਘ, ਸਾਡੇ ਜਰਨੈਲ ਇਦਾਂ ਦੇ ਹੋਏ ਸੀ।
ਜਿੰਦੇ ਦੇ ਵਿੱਚ ਬਾਲੀਵੁੱਡ ਵਾਲੇ ਸ਼ਸਤਰ, ਜਿਹਨੂੰ ਇਹ ਹੀ ਨਹੀਂ ਪਤਾ ਕਿ ਇਸ ਫਿਲਮ ਦੇ ਵਿੱਚ ਯੋਧੇ ਜਰਨੈਲਾਂ ਦੇ ਜਾਂ ਗੁਰੂਆਂ ਪੀਰਾਂ ਫਕੀਰਾਂ ਦੇ ਜਿਹੜੇ ਸ਼ਸਤਰ ਸੀ ਹੋਇਆ ਹੀ ਕੀ ਸਨ।
ਜਿਹੜੇ ਬੰਦੇ ਨੂੰ ਇਹ ਹੀ ਨਹੀਂ, ਉਹ ਚੀਜ਼ ਹੀ ਨਹੀਂ ਪੇਸ਼ ਕਰ ਸਕਿਆ ਕਿ ਜਿਹੜਾ ਪਿਛਲੇ ਪਾਸੋਂ ਇੰਡਸਟਰੀ ਤੇ ਜਿਹੜੀ ਉੱਤੇ ਬੈਠੇ ਨੇ ਸੱਪ, ਜਿਨ੍ਹਾਂ ਦੇ ਉੱਤੋਂ ਡੰਗ ਵੱਢ ਲੈਣਾ ਕਿ ਫਿਲਮ ਬੈਨ ਕਰ ਦੇਣੀ ਆ, ਜੇ ਤੂੰ ਆ ਸਾਰਾ ਕੋਈ ਰੀਜਨਲ ਵਿਖਾ ਕੇ ਲੋਕਾਂ ਤੱਕ ਪਹੁੰਚਾ ਦਿੱਤਾ। ਜੇ ਤੁਸੀਂ ਉਹਨਾਂ ਚੀਜ਼ਾਂ ਤੋਂ ਡਰਦੇ ਤੇ ਫਿਰ ਤੁਸੀਂ ਸਿੱਖ ਹੁੰਦਾ, ਤੁਸੀਂ ਝੂਠਾ ਡਰਾਮਾ ਕਿਉਂ ਕਰਦੇ ਹੋ?
ਜੋ ਜਿਹੜਾ ਪੋਸਟਰ ਪਾੜਨ ਦਾ ਜਾਂ ਪੋਸਟਰ ਪਾੜਨ ਦਾ ਯਤਨ ਕੀਤਾ, ਪੋਸਟਰ ਪਾੜਿਆ, ਉਹਦੇ ਨਾਲ ਫਿਲਮ ਬੰਦ ਹੋਊਗੀ?
ਆ ਉਹ ਠੀਕ ਹੈ, ਮੁੰਡਿਆਂ ਨੇ ਬੜਾ ਸੋਹਣਾ ਕੀਤਾ। ਇਹ ਅਲੀ ਵਾਲੇ ਮੁੰਡਿਆਂ ਨੇ, ਪ੍ਰਦੀਪ ਸ਼ਾਂਤ ਸਿੰਘ ਦਾ ਨਾਮ ਆ, ਉਹ ਆਪਣਾ ਇੱਥੇ ਪਿਛਲੇ ਦਿਨ ਅਸੀਂ ਜਾਣਦੇ ਉਹਨਾਂ ਨੂੰ ਚੰਗੀ ਤਰ੍ਹਾਂ, ਪਿਆਰ ਵਾਲੇ ਸਿੰਘ, ਉਹਨਾਂ ਨੇ ਰੋਕਿਆ ਉੱਥੇ ਲੁਧਿਆਣੇ ਦੇ ਵਿੱਚ ਰੋਕਿਆ, ਉਹਨਾਂ ਨੇ ਕੋਸ਼ਿਸ਼ ਕੀਤੀ ਆ, ਪਰ ਬਹੁਤ ਘੱਟ ਲੋਕ ਇਸ ਚੀਜ਼ ਤੇ ਜਾਗ ਰਹੇ ਨੇ ਜਿਹੜੇ ਰੋਕ ਰਹੇ ਨੇ। ਮੈਂ ਚਾਹੁੰਦਾ ਕਿ ਮੈਂ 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 ਉਹ ਉਹ ਵੀ ਇਕੱਲੇ ਦੇ ਕਹਿਣ ਨਾਲ ਕੁਝ ਨਹੀਂ ਹੋਣਾ, ਮੇਰੇ ਇਕੱਲੇ ਦੇ ਵੱਢਣ ਨਾਲ, ਭੌਂਕਣ ਨਾਲ ਕੁਝ ਨਹੀਂ ਹੋਣਾਗਾ, ਜਾਂ ਤੁਹਾਡੇ ਰੌਲਾ ਪਾਉਣ ਨਾਲ ਕੁਝ ਨਹੀਂ ਹੋਣਾਗਾ।
ਉਹਨਾਂ ਦੀ ਸਿਹਤ ਤੇ ਕੋਈ ਅਸਰ ਹੋਊਗਾ ਇਸ ਦਾ?
ਪਰ ਰੌਲਾ ਇੱਥੇ ਕੀ ਸਾਡੀਆਂ ਸਿੱਖ ਸੰਸਥਾਵਾਂ ਕੀ ਕਰ ਰਹੀਆਂ? ਸਭ ਤੋਂ ਵੱਡੀ ਸਮੋਰ ਸੰਸਥਾ ਵਾ ਸਾਡੀ ਸ਼੍ਰੋਮਣੀ ਕਮੇਟੀ, ਇਸ ਤੇ ਕਿਉਂ ਨਹੀਂ ਐਕਸ਼ਨ ਲੈਂਦੀ? ਕਈ ਭਾਈ ਜੇ ਤੁਸੀਂ ਸਿੱਖਾਂ ਦੇ ਨਾਂ ਤੇ ਬਣਾਉਣੀ, ਪਹਿਲਾਂ ਤੁਸੀਂ ਆਪਦੇ ਆਪ ਨੂੰ ਪੂਰਨ ਸਿੱਖ ਪਹਿਨਾਓ, ਤੁਹਾਡਾ ਪਹਿਰਾਵਾ ਇਹ ਹੋਣਾ ਚਾਹੀਦਾ। ਤੁਸੀਂ ਨਾਈ ਦੀ ਦੁਕਾਨ ਤੇ ਨਹੀਂ, ਤੁਸੀਂ ਤਾਂ ਯਾਰ ਫਿਲਮ ਦੇ ਵਿੱਚ ਤਾਂ ਤੁਸੀਂ ਨਿਹੰਗ ਸਿੰਘਾਂ ਨਾਲ ਸਾਰਾ ਕੁਝ ਰੋਲ ਵਿਖਾਤਾ ਤੇ ਦਿਨੇ ਤੁਸੀਂ ਮਸ਼ਹੂਰੀ ਕਰ ਲਈ ਆ ਰਹੇ ਤੇ ਤੁਸੀਂ ਨਾਈ ਦੀ ਦੁਕਾਨ ਤੇ ਚਲੇ ਗਏ ਹੋ। ਪਹਿਲਾਂ ਤੁਸੀਂ ਨਾਈ ਦੀ ਦੁਕਾਨ ਤੇ ਜਾ ਕੇ ਆਪਦੇ ਆਪ ਨੂੰ ਤਿਆਰ ਕਰਾਇਆ, ਫਿਰ ਤੁਸੀਂ ਆ ਕੇ ਮਸ਼ਹੂਰੀ ਕਰ ਰਹੇ ਹੋ। ਇਮੋਸ਼ਨਲ ਬਲੈਕਮੇਲ ਨਹੀਂ ਤੇ ਹੋਰ ਕੀ ਆ? ਤੁਸੀਂ ਤੁਹਾਡੇ ਤੇ ਤਾਂ ਅਸਰ ਨਹੀਂ ਹੋਇਆ, ਤੁਹਾਡੇ ਤੇ ਤਾਂ ਘੰਟੇ ਬਾਅਦ ਅਸਰ ਰਹਿ ਗਿਆ। ਜਦੋਂ ਤੁਸੀਂ ਸੈੱਟ ਤੇ ਹੁੰਦੇ ਹੋ, ਤੁਸੀਂ ਨਿਹੰਗ ਸਿੰਘ ਬਾਣੇ 'ਚ ਬੈਠੇ ਹੁੰਦੇ ਹੋ, ਜਦੋਂ ਤੁਸੀਂ ਸੈੱਟ ਤੋਂ ਪਾਸੇ ਚਲੇ ਜਾਂਦੇ ਹੋ, ਇਸ ਵੇਲੇ ਪਤਾ ਨਹੀਂ ਤੁਹਾਡੇ ਮਨ 'ਚ ਕੀ ਖਿਆਲ ਹੁੰਦੇ ਆ ਤੇ ਤੁਸੀਂ ਕਿੱਦਾਂ ਦੇ ਐਸ਼ੋ ਆਰਾਮ ਵਾਲੀ ਜ਼ਿੰਦਗੀ ਜੀਂਦੇ ਹੋ ਤੇ ਤੁਸੀਂ ਇੱਕ ਯਕ ਯਕਦਮ ਬਦਲ ਜਾਂਦੇ ਹੋ। ਤੁਸੀਂ ਕੀ ਇਸ ਚੀਜ਼ ਦਾ ਤੁਸੀਂ ਕੁਝ ਨਹੀਂ ਕਰ ਸਕਦੇ? ਜੇ ਤੁਹਾਡੇ ਤੇ ਅਸਰ ਨਹੀਂ, ਮੈਂ ਸਵਾਲ ਪੁੱਛਣਾ ਚਾਹੁੰਦਾ ਸਾਰੀ ਟੀਮ ਨੂੰ, ਤੇ ਤੁਸੀਂ ਲੋਕਾਂ ਤੇ ਅਸਰ ਕਿਵੇਂ ਪਾਓਗੇ? ਤੁਸੀਂ ਬੇਵਕੂਫ ਬਣਾਉਣਾ ਬੰਦ ਕਰੋ। ਪਹਿਲਾਂ ਸਾਡੇ ਫਿਲਮਾਂ ਆਈਆਂ, ਲੋਕ ਕਹਿਣਗੇ ਕਿ ਤੁਸੀਂ ਉਹਨਾਂ ਦਾ ਵਿਰੋਧ ਕਿਉਂ ਕਰਦੇ ਜੇ? ਜਦੋਂ ਇਦਾਂ ਦੀਆਂ ਚੀਜ਼ਾਂ ਆਈਆਂ, ਕੱਲ ਨੂੰ ਇਹ ਸਾਡੇ ਗੁਰੂਆਂ ਤੇ ਫਿਲਮਾਂ ਬਣਾਉਣਗੇ। ਐਮੀ ਵਿਰਕ ਨੇ ਪਿਛਲੇ ਦਿਨੀ ਇੱਕ ਗੀਤ ਦੇ ਵਿੱਚ ਗੁਰਪੂਰਬ ਨਾਮ ਦਾ ਉਹਦਾ ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਤੇ ਗੀਤ ਆਇਆ ਸੀ, ਉਹਦੇ ਵਿੱਚ ਭਾਈ ਮਰਦਾਨੇ ਦਾ ਸਿੱਧਾ ਰੋਲ ਵਿਖਾਤਾ ਤੇ ਗੁਰੂ ਨਾਨਕ ਪਾਤਸ਼ਾਹ ਦੀ ਪਰਛਾਵੀਂ ਦਿਖਾ ਦਿੱਤੀ। ਇੱਥੋਂ ਤੱਕ ਤਾਂ ਆ ਗਏ ਆ। ਜੇ ਉਹ ਅਸੀਂ ਰੌਲਾ ਪਾਇਆ, ਉਹ ਰੋਕਿਆ, ਉਹਨੇ ਡਿਲੀਟ ਮਾਰ ਕੇ ਉਦੋਂ ਬਾਅਦ ਦੇ ਵਿੱਚ ਉਹਨੇ ਸਾਰਾ ਕੁਝ ਸਿਸਟਮ ਕੀਤਾ, ਪਰ ਉਹਦੀ ਟੀਮ ਦੇ ਵਿੱਚ ਜਿਹੜੇ ਸਾਰੇ ਮੁੰਡੇ ਕੰਮ ਕਰਨ ਵਾਲੇ ਸੀ, ਪ੍ਰੋਡਿਊਸ, ਡਾਇਰੈਕਟਰ ਜਾਂ ਕੁਝ ਵੀ, ਸਾਰੇ ਨਿਹੰਗ ਸਿੰਘ ਆ। ਯਾਰ ਕੀ ਪੈਸਾ ਮੁੱਖ ਹੋ ਗਿਆ, ਧਰਮ ਨਹੀਂ? ਇਹ ਧਰਮ ਯਾਰ, ਧਰਮ ਨੂੰ ਬਲੈਕਮੇਲ, ਇਮੋਸ਼ਨਲ ਬਲੈਕਮੇਲ ਕਰਕੇ ਸਾਡੇ ਵਿੱਚ ਵੇਚਿਆ ਜਾ ਰਿਹਾ।
ਧਰਮ ਵੇਚ ਰਹੇ ਨੇ। ਅਕਸ਼ੇ ਕੁਮਾਰ ਦੁਬਾਰਾ ਵੀ
ਸਿਨੇਮੇ ਘਰ ਭਰੋ, ਸਿਨੇਮੇ ਘਰ ਭਰ ਕੇ ਤੁਸੀਂ ਇਦਾਂ ਕਰੋ ਜੀ, ਉੱਥੇ ਖਾਲੀ ਨਹੀਂ ਹੋਣੇ ਚਾਹੀਦੇ। ਯਾਰ ਤੂੰ ਸਾਨੂੰ ਬਲੈਕਮੇਲ ਕਰ ਰਿਹਾ। ਜੇ ਸਾਡੀ ਅਣਖ ਗੈਰਤ ਜਾਗਦੀ ਆ ਸਾਡੇ ਬੱਚਿਆਂ ਦੇ ਕੰਨ ਦੇ ਵਿੱਚ, ਜੇ ਸਾਡੇ ਯੋਧੇ ਜਰਨੈਲਾਂ ਨੂੰ ਪੜ੍ਹਨ ਦੀ, ਸੁਣਨ ਦੀ, ਵਾਚਣ ਦੀ ਜੇ ਉਹ ਮਨਸ਼ਾ ਹੋਊਗੀ ਤੇ ਉਹ ਆਪੇ ਕਿਤਾਬ ਲੱਭੂਗਾ ਕਿੱਥੋਂ ਪੜ੍ਹਨੀ ਆ ਮੈਂ, ਤੇ ਉਹ ਜਰਨੈਲ ਬਣ ਕੇ ਵਿਖਾਊਗਾ। ਜੇ ਤੁਹਾਨੂੰ ਵੇਖੂਗਾ ਤੇ ਉਹ ਨਕਲੀ ਸਿੱਖ ਬਣੂਗਾ। ਮੈਂ ਦਾਅਵੇ ਨਾਲ ਗੱਲ ਕਰਦਾ ਕਿ ਉਹ ਨਕਲੀ ਹੋਊਗਾ। ਜਦੋਂ ਜੀ ਕਰੂਗਾ ਉਹ ਉਦਾਂ ਦਾ ਪਹਿਰਾਵਾ ਪਾਊਗਾ, ਜਦੋਂ ਉਹਦਾ ਜੀ ਕਰੂਗਾ ਕਿ ਉਹ ਇਮੋਸ਼ਨਲ ਹੋ ਜੂ ਕਰੂਗਾ ਧਰਮ ਲਈ, ਜਦੋਂ ਉਹਦਾ ਜੀ ਕਰੂ ਕਰੂਗਾ ਉਹ ਰੋਮਾਂਟਿਕ ਗੀਤਾਂ ਤੇ ਨੱਚ ਲਿਆ ਕਰੂਗਾ, ਕਦੀ ਭੰਗੜੇ ਪਾ ਲਿਆ ਕਰੂਗਾ। ਇਹਨੂੰ ਮੈਂ ਦਾਅਵੇ ਨਾਲ ਗੱਲ ਕਰਦਾ, ਹੋ ਸਕਦਾ ਦਲਜੀਤ ਦੀ, ਸੌਰੀ ਗਿੱਪੀ ਦੀ ਆਉਣ ਵਾਲੀ ਫਿਲਮ ਆਸ਼ਕੀ ਤੇ ਹੋਵੇ, ਕੀ ਜਿਹੜੀ ਉਹਦੇ ਨਾਲ ਕੁੜੀ ਕਲਾਕਾਰ ਆ, ਕੀ ਆਉਣ ਵਾਲੇ ਸਮੇਂ ਦੇ ਵਿੱਚ ਉਹ ਕੀ ਉਹ ਆਪਦੇ ਗੀਤ ਗਾਉਣੇ ਬੰਦ ਕਰ ਦੂਗੀ ਜਿਹੜੇ ਉਹਨੇ ਆਸ਼ਕੀ ਵਾਲੇ ਗੀਤ ਗਾਏ ਨੇ?
ਆਸ਼ਕੀ ਦੇ
ਕੀ ਗਿੱਪੀ ਗਰੇਵਾਲ ਉਹ ਚੀਜ਼ਾਂ ਬੰਦ ਕਰ ਦੂਗਾ? ਫਿਰ ਉਹਦੇ ਵਿੱਚ ਤੁਸੀਂ ਉਹਦਾ ਸਾਰਾ ਪਰਿਵਾਰਵਾਦ ਵਾਦ ਕੇ ਰੱਖ ਦਿੱਤਾ ਇੰਡਸਟਰੀ ਤੇ, ਤੁਸੀਂ ਗੁੰਡਾਗਰਦੀ ਕਰਕੇ ਬਦਮਾਸ਼ੀ ਕਰਨ ਤੱਕ ਆਏ ਹੋ ਵੀ ਜਿਵੇਂ ਕਿਸੇ ਦਾ ਮਤਲਬ ਏਰੀਏ 'ਚ ਕਬਜ਼ਾ ਹੁੰਦਾ, ਦਾਊਦ ਨਾਂ ਦਾ ਇੱਕ ਭੈ ਹੁੰਦਾ ਕਿ ਹੋਰ ਬੰਦਾ ਹੋਰ ਬੰਦਾ ਕੋਈ ਨਹੀਂ ਆਊਗਾ ਇਸ ਚੀਜ਼ ਦੇ ਵਿੱਚ।
ਆਪਦੇ ਜਵਾਕ, ਆਪਦੇ ਬੱਚੇ।
ਤੁਹਾਡਾ ਸਾਰਾ ਸਿਸਟਮ ਹੀ ਉਦਾਂ ਚੱਲ ਪਿਆ, ਕੋਈ ਹੋਰ ਨਹੀਂ ਇਸ ਚੀਜ਼ ਤੇ ਆਊਗਾ ਵੀ ਤੁਹਾਡਾ ਕਬਜ਼ਾ ਹੋਊਗਾ। ਸਭ ਤੋਂ ਵੱਡੀ ਗੱਲ ਇਹ ਆ ਕਿ ਇਹ ਇਤਿਹਾਸ ਤੋਂ ਬਹੁਤ ਸੱਖਣੇ ਨੇ ਲੋਕ। ਸਾਨੂੰ ਕਹਿਣਗੇ ਕਿ ਤੁਸੀਂ ਤੁਹਾਡਾ ਕੰਮ ਆ ਵਿਰੋਧਤਾ ਕਰਨਾ। ਹਾਂ, ਸਾਡਾ ਕੰਮ ਆ ਵੱਢਣਾ, ਭੌਂਕਣਾ, ਸਾਡਾ ਕੰਮ ਆ ਬਕਣਾ, ਪਰ ਗੱਲ ਇਹ ਆ ਵੀ ਸੱਚੀ ਗੱਲ ਤੇ ਪਹਿਰਾ ਦਿੰਦੇ ਆ। ਜਿਨ੍ਹਾਂ ਨੇ ਇਸ ਚੀਜ਼ ਤੇ ਰੋਕ ਲਾਈ ਆ ਜਾਂ ਰੋਕਣ ਦੀ ਕੋਸ਼ਿਸ਼ ਕੀਤੀ, ਅਸੀਂ ਕਰਦੇ ਆ ਧੰਨਵਾਦ। ਜਿਨ੍ਹਾਂ ਨਹੀਂ ਕੀਤੀ, ਉਹਨਾਂ ਦਾ ਅਸੀਂ ਕਰਦੇ ਆ ਵਿਰੋਧ। ਜਥੇਦਾਰ ਕਿੱਥੇ ਨੇ? ਸ਼੍ਰੋਮਣੀ ਕਮੇਟੀ ਕਿੱਥੇ ਆ? ਨਿਹੰਗ ਸਿੰਘ ਸੰਸਥਾਵਾਂ ਕਿੱਥੇ ਨੇ? ਕਈ ਤਾਂ ਉਹ ਇੱਥੋਂ ਤੱਕ ਆਖਿਆ ਕਿ ਸਰੋਪੇ ਦਿੱਤੀ ਜਾਂਦੀਆਂ। ਤੁਸੀਂ ਇਹੀ ਸਵਾਲ ਕਰ ਲਓ ਭੜਵਿਓ ਕਿ ਤੁਹਾਡੇ ਸੈੱਟ ਤੇ ਤਾਂ ਬੜੇ ਸੋਹਣੇ ਸਰੂਪ ਲੱਗਦੇ ਤੇ ਯਾਰ ਤੇਰੇ ਹੁਣ ਮੈਂ ਮੋਨੇ ਘੋਨੇ ਨੂੰ ਮੈਂ ਕਿਵੇਂ ਸਰੋਪਾ ਪਾਵਾਂ ਤੇਰੇ ਮੂੰਹ ਤੇ? ਅੱਜ ਤੇਰਾ ਪਹਿਰਾਵਾ ਕਿੱਧਰ ਗਿਆ? ਤੇਰੇ ਤੇ ਤਾਂ ਅਸਰ ਨਹੀਂ ਹੋਇਆਗਾ। ਤੇ ਪ੍ਰਮੋਸ਼ਨ ਤੱਕ ਕੁਛ ਨਿਹੰਗ ਸਿੰਘਾਂ ਨੂੰ ਇਹਨਾਂ ਨੇ ਉੱਥੇ ਬੁਲਾਇਆ, ਉਹਨਾਂ ਤੋਂ ਜਕਾਰੇ ਤੱਕ ਲਵਾਏ, ਸਾਰਾ ਸਿਸਟਮ ਕੀਤਾ।
ਇਹ ਫਿਲਮ ਦੀ ਪ੍ਰਮੋਸ਼ਨ ਤੱਕ Gay ਤੋ ਕਰਾ ਰਹੇ ਆ।
ਮੈਂ ਇਸ ਚੀਜ਼ ਦੀ ਘੋਰ ਨਿੰਦਿਆ ਕਰਦਾ ਕਿ ਭਾਈ ਸਾਹਿਬ ਬਹੁਤ ਸੋਹਣਾ ਫਿਲਮ 'ਚ ਹੋ ਸਕਦਾ, ਬੜੀ ਸੋਹਣੀ ਸਿੱਖਿਆ ਹੋ ਸਕਦੀ ਆ, ਪਰ ਤੁਹਾਡੇ ਤੇ ਅਸਰ ਕਿਉਂ ਨਹੀਂ ਹੋਇਆ? ਇਹ ਸਵਾਲ ਕਿਉਂ ਨਹੀਂ ਕੀਤਾ ਉਹਨਾਂ ਨੇ ਕਿ ਭਾਈ ਤੁਸੀਂ ਮੇਰੇ ਨਾਲ ਹੋ, ਤੁਸੀਂ ਇੱਕ ਬਹੁਤ ਵਧੀਆ ਫਿਲਮ ਅਦਾ ਕਰ ਦਿੱਤੀ, ਤੁਸੀਂ ਉਹਦੇ 'ਚ ਨਕਲੀ ਦਾੜੀ ਲਾ ਲਈ, ਪਤਾ ਨਹੀਂ ਕਿੰਦੇ ਵਾਲ ਹੋਣਗੇ। ਕੀ ਯਾਰ ਸਾਡਾ ਗੁਰੂਆਂ ਦਾ ਪਹਿਰਾਵਾ ਯਾਰ ਐ ਇਦਾਂ ਹੀ ਤਿਆਰ ਹੋ ਜਾਂਦਾ?
ਜਿਹੜੇ ਜਾਨਵਰ ਜਾਨਵਰ ਦੇ ਵਾ- ਜਾਨਵਰ ਦੇ ਵਾਲ ਹੋ ਸਕਦੇ ਆ।
ਪਹਿਲਾਂ ਇਸ ਚੀਜ਼ ਨੂੰ ਲੈ ਕੇ ਹਿੰਦੂ ਧਰਮ ਦੇ ਵਿੱਚ, ਮਾਫ ਕਰਨਾ, ਮੈਂ ਇਸ ਇਹਦੇ ਖਿਲਾਫ ਨਹੀਂਗਾ, ਉਹਨਾਂ ਦੇ ਨਾਂ ਤੇ ਕਿਸੇ ਨੇ ਰਾਮਨ ਦਾ ਰੋਲ ਕੀਤਾ, ਕਿਸੇ ਨੇ ਰਾਮ ਦਾ ਕੀਤਾ, ਕਿਸੇ ਨੇ ਕਿਸੇ ਦਾ ਕੀਤਾ, ਕਿਸੇ ਨੇ ਕਿਸੇ ਦਾ ਕੀਤਾ, ਕਿੰਨਾ ਮਜ਼ਾਕ ਤੱਕ ਉੱਠਿਆ। ਬੀੜੀ, ਸਿਗਰਟ, ਤੰਬਾਕੂ, ਨਸ਼ੇ ਵਰਤਣ ਵਾਲਾ ਬੰਦਾ ਸੈੱਟ ਤੇ ਆਇਆ ਤੇ ਉਹਨਾਂ ਦਾ ਗੁਰੂ ਦੇਵੀ ਦੇਵਤਾ ਬਣ ਗਿਆ, ਭਗਵਾਨ ਬਣ ਗਿਆ ਉਹਨਾਂ ਦਾ।
ਭਗਵਾਨ ਬਣ ਗਿਆ,
ਇਸੇ ਤਰ੍ਹਾਂ ਹੀ ਮੁਸਲਮਾਨ ਧਰਮ 'ਚ ਹੋਇਆ, ਬਹੁਤ ਸਾਰੇ ਉਹਨਾਂ ਦੇ ਫਕੀਰ ਬਣੇ, ਪਰ ਕੀ ਹਾਂ ਮਜ਼ਾਕ ਦਾ ਪਾਤਰ ਬਣੇ।
ਮਜ਼ਾਕ ਦਾ ਪਾਤਰ ਬਣੇ।
ਤੇ ਕੀ ਦੂਜਾ ਨਹੀਂਗਾ ਵੀ ਆਪਣੇ ਨਹੀਂਗਾ ਇਦਾਂ ਦਾ ਸਿਸਟਮ ਹੈਗਾਗਾ, ਆਪਣੇ ਉਹਦੇ ਵਿੱਚ ਚੱਲਦਾ ਨਹੀਂਗਾ। ਇੱਕ ਮਿੰਟ ਜੀ ਮੈਂ ਕਰਦਾ। ਕੀ ਇਹਦੇ ਵਿੱਚ ਨਹੀਂ ਹੈਗਾਗਾ, ਆਪਣੇ ਆਪਣੇ ਸਿਸਟਮ ਨਹੀਂ ਚੱਲਦਾ ਗਾ ਇਦਾਂ ਦਾ? ਮੈਂ ਜਿਹੜੀ ਗੱਲ ਕਰਦਾ ਵੀ ਜਦੋਂ ਇਦਾਂ ਆਪਣੇ ਬਣਨਗੇ ਤੇ ਆਉਣ ਵਾਲੇ ਸਮੇਂ 'ਚ ਅਸੀਂ ਮਜ਼ਾਕ ਦਾ ਪਾਤਰ ਨਹੀਂ ਬਣਾਂਗੇ।
ਬਣ ਚੁੱਕੇ ਆ, ਅੱਧੇ ਕੁ ਤਾਂ ਬਣ ਚੁੱਕੇ ਆ।
ਬਣ ਚੁੱਕੇ ਆ, ਬਣ ਚੁੱਕੇ ਆ। ਇਹਦੇ ਪਿੱਛੇ ਇੰਡਸਟਰੀ ਦੇ ਵਿੱਚ ਕੀ ਸਾਡੀ ਸਿੱਖੀ ਇੰਡਸਟਰੀ ਨਾਲ ਨਹੀਂ ਵਧਣੀ ਗੀ। ਸਾਡਾ ਇੱਕ ਵਿਲੱਖਣ ਧਰਮ ਆ, ਇਹਦੇ ਵਧਣਾ ਫੁੱਲਣਾ ਆਪਦੇ ਤਰੀਕੇ ਦੇ ਨਾਲ, ਜਿਹੜੀ ਇਹਦੀ ਜੜ ਜਿਹਨੇ ਗੁਰੂ ਪਾਤਸ਼ਾਹ ਦੀ ਮਰਜ਼ੀ ਨਾਲ ਲੱਗਣੀ ਉਵੇਂ ਹੀ ਲੱਗਣੀ ਆ। ਕਿ ਪ੍ਰਚਾਰਕਾਂ ਦੇ ਦਮ ਨਾਲ ਸਿੱਖੀ ਨਹੀਂ ਵਧ ਰਹੀ? ਹੁਣ ਕਈ ਕਹਿਣਗੇ ਉਹ ਸਿੱਖੀ 'ਚ ਵਾਧਾ ਕਰ ਰਹੇ ਨੇ। ਕਿ ਜਿੰਨੇ ਹੁਣ ਤੱਕ ਪ੍ਰਚਾਰਕ, ਕਥਾਵਾਚਕ, ਕੀਰਤਨੀਏ, ਧਰਮ ਦੀ ਸਿੱਖਿਆ ਦੇਣ ਵਾਲੇ ਬੰਦੇ ਹੋਏ ਨੇ, ਉਹ ਬੇਵਕੂਫ ਹੋਏ ਨੇ ਸਾਰੇ ਕਿ ਇਹ ਮੋਨੇ ਘੋਨੇ ਆ ਕੇ ਸਾਡੀ ਸਿੱਖਿਆ ਦੇਣਗੇ ਤੇ ਸਾਡੇ ਧਰਮ 'ਚ ਵਾਧਾ ਹੋਊਗਾ?
ਜੰਮ- ਜੰਮਿਆ ਖੂਨ ਨਾੜਾਂ 'ਚ ਉਬਾਲੇ ਮਾਰਨ ਲਾ ਦਿੰਦੇ ਨੇ।
ਹਾਂ, ਉਹ ਵੇਖੋ ਜੀ, ਜਿਹੜੀ ਚੀਜ਼ ਵਾਲੇ ਪਾਸੇ ਜਾਣਾ ਨਹੀਂ, ਜਦੋਂ ਅਸੀਂ ਕਿਤਾਬ ਚੁੱਕ ਕੇ ਪੜ੍ਹਨੀ ਨਹੀਂ, ਜਦੋਂ ਅਸੀਂ ਉਸ ਚੀਜ਼ ਨੂੰ ਕਿਸੇ ਚੀਜ਼ ਦੇ ਪਿੱਛੇ ਖੋਜ ਨਹੀਂ ਕਰਨੀ ਕਿ ਜਦੋਂ ਅਸੀਂ ਹੋਰ ਚੀਜ਼ਾਂ ਦੇ ਮਤਲਬ ਕਿ ਗ੍ਰੰਥਾਂ ਨੂੰ ਅਸੀਂ ਪੜ੍ਹਨਾ ਨਹੀਂਗਾ, ਅਸੀਂ ਸੰਥਿਆ ਨਹੀਂ ਲੈਣੀ ਜਾਂ ਹੋਰ ਚੀਜ਼ਾਂ ਮਤਲਬ ਕਿ ਅਪਣਾਉਣ ਲੱਗ ਜਾਣਾ। ਜਦੋਂ ਅਸੀਂ ਹੁਣ ਕੀ ਹੁੰਦਾ ਕਿ ਇੱਕ ਟੈਲੀਵਿਜ਼ਨ ਨਾਂ ਦੀ ਚੀਜ਼ ਆਈ, ਮੋਬਾਈਲ ਨਾਂ ਦੀ ਚੀਜ਼ ਆਈ, ਅਸੀਂ ਪ੍ਰਸ਼ਾਦਾ ਛਕ ਰਹੇ ਹੁੰਦੇ ਹਾਂ, ਸਾਡੇ ਸਾਹਮਣੇ ਗੁਰਬਾਣੀ ਚੱਲ ਰਹੀ, ਹੁਕਮਨਾਮਾ ਸਾਹਿਬ ਚੱਲ ਰਿਹਾ, ਅਰਦਾਸ ਚੱਲ ਰਹੀ ਆ, ਅਸੀਂ ਅਸੀਂ ਕਿਸੇ ਵੀ ਅਵਸਥਾ 'ਚ ਬੈਠੇ ਹੁੰਦੇ ਹਾਂ, ਅਸੀਂ ਲੰਮੇ ਪਏ ਹਾਂ ਤੇ ਅਰਦਾਸ ਚੱਲਦੀ ਪਈ ਆ। ਮਤਲਬ ਇਹ ਚੀਜ਼ਾਂ ਸਾਨੂੰ ਪਲੋਸੀਆਂ ਗਈਆਂ। ਪਹਿਲਾਂ ਕੀ ਹੁੰਦਾ ਸੀ, ਵਿਰਲੇ ਵਿਰਲੇ ਘਰ 'ਚ ਰੇਡੀਓ ਹੁੰਦਾ ਸੀਗਾ, ਉਦੋਂ ਗੁਰਬਾਣੀ ਚੱਲਦੀ ਸੀ ਜਾਂ ਗੁਰੂ ਘਰਾਂ ਦੇ ਵਿੱਚ ਗੁਰਬਾਣੀ ਚੱਲਦੀ ਸੀ। ਅਗਲਾ ਜਿੱਥੇ ਅਰਦਾਸ ਹੁੰਦੀ ਸੀ ਉੱਥੇ ਆਪਦੇ ਹਲ ਤੱਕ ਛੱਡ ਕੇ ਖੜ ਜਾਂਦਾ ਸੀ, ਮਰਜ਼ਾਦਾ ਹੁੰਦੀ ਸੀ।
ਮਰਿਆਦਾ ਨਾਲ
ਹੁਣ ਕੁਝ ਵੀ ਨਹੀਂ। ਉਸ ਤੋਂ ਬਾਅਦ ਜਿਹੜੀ ਅਵਸਥਾ ਦੇ ਵਿੱਚ ਕੁਝ ਚੱਲ ਰਿਹਾ, ਅਸੀਂ ਪ੍ਰਸ਼ਾਦਾ ਪਾਣੀ ਚੱਕਦੇ ਹਾਂ, ਜਿਹੜੀ ਗੁਰਬਾਣੀ ਦੀ ਗੱਲ ਕਰਦੇ ਸੀ, ਹੁਣ ਮੇਰੇ ਵਰਗੇ ਤੱਕ ਵੀ ਰੀਲਾਂ ਵੇਖ ਰਹੇ ਹੁੰਦੇ ਨੇ ਯਾਰ, ਵਿੱਚ ਵੜੇ ਹੁੰਦੇ ਨੇ, ਸਾਰਾ ਧਿਆਨ ਉਧਰ ਹੁੰਦਾ, ਪ੍ਰਸ਼ਾਦਾ ਪਾਣੀ ਤੱਕ ਧਿਆਨ ਹਟ ਗਿਆ।
ਵਿੱਚ ਵਿੱਚ ਹੀ
ਸਾਰਾ ਕੁਝ ਸਾਨੂੰ ਥੋਪਿਆ ਗਿਆ ਇੱਕ ਆਹ ਮੋਬਾਈਲਾਂ ਤੇ ਟੀਵੀਆਂ ਨੇ। ਇਹ ਟੀਵੀਆਂ ਤੋਂ ਹੌਲੀ ਹੌਲੀ ਸਾਡੀ ਜਿਹੜੀ ਨਸਲਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਹ ਨਸਲਕੁਸ਼ੀ ਦਾ ਇੱਕ ਪਾਰਟ ਆ।
ਇਹਨਾਂ ਨੇ ਹੌਲੀ ਹੌਲੀ ਸਾਡੀ ਨਸਲ ਤੇ ਕਿਵੇਂ ਹਮਲਾ ਕਰਨਾ, ਇਹਨਾਂ ਨੇ ਸਾਨੂੰ ਹੁਣ ਧਰਮ ਵਾਲੇ ਪਾਸੇ ਇਮੋਸ਼ਨਲ ਬਲੈਕਮੇਲ ਕਰਕੇ ਸਾਡੇ ਬੰਦਿਆਂ ਤੋਂ ਪੈਸੇ ਠੱਗਣੇ ਨੇ, ਆਪਦਾ ਬਿਜ਼ਨਸ ਚਲਾਉਣਾ, ਘਰ ਭਰਨੇ ਨੇ। ਫਿਰ ਹੋ ਸਕਦਾ ਕੱਲ੍ਹ ਨੂੰ ਇਹਨਾਂ ਦਾ ਬਿਆਨ ਆ ਜੇ ਜੀ ਵੇਖੋ ਅਸੀਂ ਬੜਾ ਪੈਸਾ ਲਾਤਾ ਜੀ, ਅਸੀਂ ਧਰਮ ਦੇ ਨਾਂ ਤੇ ਸੇਵਾ ਕਰ ਰਹੇ ਸੀ, ਅਸੀਂ ਤਾਂ ਬੜਾ ਸੋਹਣਾ ਕਰ ਰਹੇ ਸੀ। ਜੇ ਤੁਸੀਂ ਧਰਮ ਦੇ ਨਾਂ ਤੇ ਸੇਵਾ ਕਰ ਰਹੇ, ਜਿਹਨੇ ਹੁਣ ਤੱਕ ਕਰੋੜਾਂ ਰੁਪਈਆਂ ਦੇ ਬਣਾਈਆਂ, ਤੇ ਦਿਓ ਸ਼ਹੀਦਾਂ ਪਰਿਵਾਰਾਂ ਨੂੰ ਜਿਨ੍ਹਾਂ ਨੇ ਕੌਮ ਲਈ ਕੁਰਬਾਨੀਆਂ ਕੀਤੀਆਂ, ਕਰਵਾਓ ਇੱਕ ਇੱਕ ਕੋਠੀ ਨਾ ਉਹਨਾਂ ਦੇ। ਬੜੇ ਮੜੇ ਤੁਹਾਨੂੰ ਮੈਂ ਮਿਲਾ ਦਿੰਦਾ ਜਿਨ੍ਹਾਂ ਦੇ ਜਵਾਕ ਪੜ੍ਹਨ ਵਾਲੇ ਪਏ ਨੇ, ਜਿਨ੍ਹਾਂ ਦੇ ਜਵਾਕ ਰੁਲ ਗਏ, ਕਿਸੇ ਦਾ ਪੋਤਰਾ ਰੁਲ ਗਿਆ, ਕਿਸੇ ਦਾ ਧੀ ਰੁਲ ਗਈ, ਕਿਸੇ ਦਾ ਭੈਣ ਰੁਲ ਗਿਆ, ਕਿਸੇ ਦਾ ਪਤੀ ਰੁਲ ਗਿਆ, ਸਾਰਾ ਸਿਸਟਮ ਹੀ ਰੁਲ ਗਿਆ ਪੰਥ ਦੇ ਵਿੱਚ। ਤੁਸੀਂ ਉਹਨਾਂ ਉਹਨਾਂ ਨੂੰ ਕਿਉਂ ਨਹੀਂ ਮਤਲਬ ਕਿ ਮੌਕਾ ਦਿੰਦੇਗੇ? ਤੁਸੀਂ ਉਸ ਚੀਜ਼ ਵੱਲ ਪਾਸੇ ਨਹੀਂ ਸੇਵਾ ਕਰਦੇ ਕਿ ਤੁਸੀਂ ਇਦਾਂ ਹੀ ਮਤਲਬ ਕਿ ਇੱਕ ਚਿਹਰਾ ਫੜਿਆ, ਮੇਰੇ ਵੀਹ ਹਜ਼ਾਰ ਫਾਲੋਅਰ ਨੇ, ਉਹਦੇ ਨਾਲ ਸੰਪਰਕ ਕੀਤਾ। ਇੱਕ ਆ ਨਕਲੀ ਜਿਹੜੇ ਸਿੰਘ ਤਿਆਰ ਹੋਏ ਨੇ, ਮੈਂ ਮਾਫ ਕਰਨਾ ਇਹ ਸ਼ਬਦ ਵਰਤ ਰਿਹਾ, ਮੈਨੂੰ ਤੇ ਇਹ ਨਹੀਂ ਸਮਝ ਆ ਰਹੀ।
ਏਜੰਸੀਆਂ ਦੇ ਬੰਦੇ
ਨਹੀਂ, ਮੈਂ ਕਿਸੇ ਤੇ ਇਹ ਧਬਦਾ ਨਹੀਂ ਲਾਉਂਦਾ ਕਿ ਇਹ ਤੂੰ ਏਜੰਸੀਆਂ ਦਾ ਬੰਦਾ ਤੇ ਮੈਂ ਏਜੰਸੀਆਂ ਦਾ ਬੰਦਾ ਨਹੀਂਗਾ। ਇਹ ਕੋਈ ਪਤਾ ਨਹੀਂ ਕੌਣ ਕਿਹਦੇ ਲਈ ਕੰਮ ਕਰ ਰਿਹਾ, ਮੈਂ ਇਹ ਚੀਜ਼ ਨਹੀਂ ਕਹਿੰਦਾ। ਪਰ ਮੈਂ ਇਹ ਗੱਲ ਕਰਦਾ ਕਿ ਤੁਸੀਂ ਜੇ ਗੀਤ ਆ ਗਿਆ ਨਵਾਂ, ਜੇ ਮੇਰੇ ਦਮਾਲਾ ਬੰਨਿਆ ਜੀ ਮੈਂ ਗੀਤ ਗੀਤ ਤੇ ਪਾਤਾ, ਤੁਸੀਂ ਉਸ ਪਹਿਰਾਵੇ ਦੀ ਕਦਰ ਹੀ ਨਹੀਂ ਕਰ ਰਹੇ, ਸਿਸਟਮ ਨੂੰ ਤੁਸੀਂ ਉਲਝਾ ਕੇ ਹੀ ਰੱਖਤਾ। ਜੇ ਤੁਸੀਂ ਇਸ ਚੀਜ਼ ਤੇ ਬਹਿਸ ਲਓ, ਆ ਪਹਿਲਾਂ ਟੈਂਪੋ ਵਾਲਾ ਦੌਰ ਚੱਲਿਆ ਸੀ, ਹੁਣ ਇਹਦੇ 'ਚ ਇੱਕ ਹੋਰ ਗੱਲ ਆ ਕਿ ਇਸ ਫਿਲਮ ਦੀ ਪ੍ਰਮੋਸ਼ਨ ਕਰਨ ਦੇ ਲਈ ਗੇ ਇੱਕ ਬੰਦਾ ਹੈ, ਉਹਦੇ ਤੋਂ ਪ੍ਰਮੋਸ਼ਨ ਕਰਵਾਈ ਜਾ ਰਹੀ ਹੈ। ਅਕਾਲ ਫਿਲਮ ਦੀ ਪ੍ਰਮੋਸ਼ਨ ਇੱਕ ਟੈਂਪੂ ਕਰ ਰਿਹਾ।
ਟੈਂਪ ਟੈਂਪੂ ਸ਼ਰੇਆਮ ਕਰ ਰਿਹਾ।
ਹਾਂ, ਉਹ ਜੇ ਉਹ ਕਰ ਰਿਹਾ, ਹਾਂ, ਹੁੱਬ ਹੁੱਬ ਕੇ ਜਾਂਦੇ ਤੇ ਪੈਸੇ ਵੀ ਪੇਮੈਂਟ ਵੀ ਚੰਗੀ ਲੈਂਦਾ ਉਹ, ਉਹ ਆਮ ਬੰਦੇ ਨੂੰ ਨੇੜੇ ਨਹੀਂ ਲੱਗਣ ਦਿੰਦਾਗਾ।
ਹੁੱਬ ਹੁੱਬ ਕੇ ਜਾਂਦੇ ਉਹਦੇ ਕੋਲ।
ਜਦੋਂ ਹੁਣ ਸਾਡੇ ਧਰਮ ਦੀ ਪ੍ਰਮੋਸ਼ਨ ਅਜਿਹੇ ਬੰਦੇ ਕਰਨਗੇ ਤੇ ਜੇ ਫਿਰ ਫਿਰ ਸਾਡਾ ਸਿਸਟਮ 'ਚ ਵਾਧਾ ਕਿਵੇਂ ਹੋਊਗਾ? ਅਸੀਂ ਤਾਂ ਅਸੀਂ ਵੱਖਰੇ ਕਿਵੇਂ ਕਵਾਂਗੇ ਕਿਸੇ ਨੂੰ, ਅਸੀਂ ਕਿਵੇਂ ਕਵਾਂਗੇ ਅਸੀਂ ਚੰਗੇ ਹਾਂ? ਯਾਰ ਮਾੜੇ ਬੰਦੇ ਤਾਂ ਸਾਡੀ ਪ੍ਰਮੋਸ਼ਨ ਤੁਹਾਡੀ ਫਿਲਮ ਦੀ ਕਰ ਰਹੇ ਨੇ ਤੁਹਾਡੀ।
ਇੱਕ ਇੱਕ ਅਕਸ਼ੇ ਕੁਮਾਰ ਦੁਆਰਾ ਜਰਨੈਲ, ਆਪਣੇ ਮਹਾਨ ਜਰਨੈਲ ਹਰੀ ਸਿੰਘ ਨਲੂਏ ਦੀ ਫਿਲਮ ਬਣਾਈ ਜਾ ਰਹੀ ਹੈ, ਉਹਦੇ ਬਾਰੇ ਕੀ ਕਹੋਗੇ ਵੀ ਉਹ ਆਪਣੇ ਜਰਨੈਲ ਨੂੰ ਕਿਵੇਂ ਮਰੋੜ ਤਰੋੜ ਕੇ ਪੇਸ਼ ਕਰਨਗੇ?
ਯਾਰ ਉਹ ਬੰਦਾ ਸਿਗਰਟ ਪੀਣ ਵਾਲਾ ਬੰਦਾ, ਸ਼ਰਾਬਾਂ ਕਬਾਬਾਂ ਪੀਣ ਵਾਲਾ ਬੰਦਾ, ਉਹਨੇ ਸੈੱਟ ਤੋਂ ਜਾ ਕੇ ਮਜ਼ਾਕ ਬਣਾਉਂਦਾ ਰਿਹਾ ਤੇ ਨਕਲੀ ਪੱਗਾਂ ਬੰਨਣ ਵਾਲੇ ਬੰਦੇ।
ਬਾਲੀਵੁੱਡ ਹਮੇਸ਼ਾ ਹੀ ਸਿੱਖਾਂ ਦਾ ਮਜ਼ਾਕ ਬਣਾਇਆ ਗਿਆ।
ਜੇ ਪਹਿਲੀ ਗੱਲ ਤਾਂ ਇਹ ਆ ਵੀ ਹਰੀ ਸਿੰਘ ਨਲਵੇ ਦੇ ਤੁਸੀਂ ਪੈਰ ਵਰਗੇ ਵੀ ਨਹੀਂ ਜੇ ਫਿਲਮ ਬਣਾ ਰਹੇ। ਜੇ ਤੁਸੀਂ ਅਕਾਲ ਕਿਸੇ ਯੋਧੇ ਜਰਨੈਲ ਦੇ ਬਣਾਈ, ਤੁਸੀਂ ਉਹਦੇ ਪੈਰ ਵਰਗੇ ਵੀ ਨਹੀਂ। ਮੈਂ ਇਹ ਗੱਲ ਦਾਅਵੇ ਨਾਲ ਕਰਦਾ, ਤੁਸੀਂ ਬੜੀ ਮਤਲਬ ਕਿ ਆਪਦੇ ਆਪ ਨੂੰ ਪੇਸ਼ ਕੀਤਾ ਕਿ ਮੈਂ ਉਹੀ ਆ।
ਉਹਨੇ ਬੜੇ ਮਾਣ ਨਾਲ ਕਿਹਾ ਮੈਂ ਕੇਸਰੀ ਫਿਲਮ ਬਣਾਈ ਤੇ ਮੈਂ ਹਰੀ ਸਿੰਘ ਨਲੂਏ ਤੇ ਵੀ ਫਿਲਮ ਬਣਾਵਾਂਗੇ ਆਪਣੇ ਮਹਾਨ ਜਰਨੈਲ ਤੇ।
ਤੁਸੀਂ ਬਈ ਉਹ ਪੈਸਾ ਠੱਗਣ ਆਉਂਦੇ ਆ, ਤੁਸੀਂ ਕਿਉਂ ਨਹੀਂ ਸਮਝਦੇ ਗੇ ਯਾਰ ਇਸ ਗੱਲ ਨੂੰ? ਤੁਸੀਂ ਇਸ ਗੱਲ ਨੂੰ ਕਿਉਂ ਨਹੀਂ ਸਮਝਦੇ ਕਿ ਉਹ ਬੰਦੇ, ਉਹਨਾਂ ਨੂੰ ਪਤਾ ਹੈ ਕਿ ਸਾਡੇ ਬੰਦੇ ਇਮੋਸ਼ਨਲ ਬਲੈਕਮੇਲ ਬਹੁਤ ਸੋਹਣੇ ਹੁੰਦੇ ਆ, ਇਹਨਾਂ ਨੂੰ ਧਰਮ ਦੇ ਨਾਂ ਦੀ ਕੋਈ ਚੀਜ਼ ਦਿਓ, ਇਹ ਉਸ ਦੇ ਵਿੱਚ ਪਰੋਸੇ ਜਾਂਦੇ ਆ। ਤੁਸੀਂ ਇਹ ਗੱਲ ਕਰ ਲਓ, ਤੁਹਾਡੇ ਨਾਲ ਆ ਜਾਣਗੇ। ਇਹ ਹਵਾ ਵੇਖਦੇ ਆ ਜੀ, ਇਹ ਉਧਰਲੇ ਪਾਸੇ ਕੰਮ ਨਹੀਂ ਚੱਲਦਾ, ਸੈੱਟ ਤੋਂ ਉਸ ਤੋਂ ਫਲੌਪ ਹੋ ਚੁੱਕੇ ਬੰਦੇ ਆ, ਇੱਧਰਲੇ ਸੈੱਟ ਤੇ ਆ ਕੇ ਧਰਮ ਦਾ ਪਹਿਰਾਵਾ ਪਾ ਕੇ ਤੁਹਾਡੇ ਅੱਗੇ ਐਂ ਕਰਦੇ ਫਿਰਦੇ ਆ। ਗੁਰੂ ਘਰਾਂ 'ਚ ਜਾ ਕੇ, ਇੱਥੋਂ ਤੱਕ ਕਿ ਜਿਹੜੇ ਗੁਰੂ ਘਰ ਦੇ ਵਿੱਚ ਸ਼ਹੀਦ ਪਰਿਵਾਰਾਂ ਦਾ ਸਤਿਕਾਰ ਹੋਣਾ ਚਾਹੀਦਾ, ਉੱਥੇ ਕਲਾਕਾਰਾਂ ਦਾ ਸਤਿਕਾਰ ਹੋ ਰਿਹਾ। ਹਰਿਮੰਦਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਸ਼੍ਰੋਮਣੀ ਕਮੇਟੀ ਦਾ ਇੱਕ ਵੱਡਾ ਮੁਲਾਜ਼ਮ ਉਹਨਾਂ ਨਾਲ ਜਾ ਕੇ ਸਰੋਪਾ ਪਾ ਰਿਹਾ। ਏਦੂੰ ਵੱਡੀ ਹੋਰ ਦਰਿੰਦਗੀ ਕੀ ਹੋ ਸਕਦੀ ਸਾਡੇ ਲਈ ਕਿ ਯਾਰ ਇੱਕ ਪਤਾ ਨਹੀਂ ਕੀ ਗੰਦ ਪਿੱਲ ਗਾਉਣ ਵਾਲਾ ਬੰਦਾ, ਜੇ ਇੱਕ ਉਹਨੇ ਫਿਲਮ ਦੇ ਵਿੱਚ ਪਹਿਰਾਵਾ ਵਿਖਾਤਾ, ਉਹ ਵੀ ਨਕਲੀਆਂ ਦਾੜੀਆਂ ਲਾ ਕੇ, ਜਾਂ ਆਪਦਾ ਸਰੂਪ ਤਿਆਰ ਕਰਦਾ ਫਿਰ।
ਨਾ ਬਹਿੰਦਾ ਉਦੋਂ ਬਾਅਦ ਹੀ ਨਾਈ ਦੀ ਦੁਕਾਨ ਤੇ ਜਾ ਕੇ ਫਿਰ ਕਹਿ ਦਿੰਦਾ ਵੀ ਯਾਰ ਠੀਕ ਆ, ਵੀ ਮੈਂ ਤਾਂ ਬਈ ਆਹ ਵੇਖੋ ਵੀ ਆਹ ਮੇਰਾ ਦਾੜਾ ਪ੍ਰਕਾਸ਼ ਆ, ਮੈਨੂੰ ਗੁਰੂ ਪਾਤਸ਼ਾਹ ਨੇ ਮੇਰੇ ਤੇ ਹੋ ਗਈ ਕਿਰਪਾ, ਆਉਣ ਵਾਲੇ ਸਮੇਂ ਜਦੋਂ ਮੈਨੂੰ ਮਹਾਰਾਜ ਹੋਰ ਕਿਰਪਾ ਕਰਨਗੇ ਮੈਂ।
ਸ਼ਰੇਆਮ ਬੇਅਦਬੀ ਕਰ ਰਹੇ, ਪਰ ਇਸ ਚੀਜ਼ ਲਈ ਧਿਆਨ ਹੀ ਨਹੀਂ ਹੈਗਾ ਕਿਸੇ ਦਾ।
ਧਿਆਨ ਆਉਣਾ ਹੀ ਨਹੀਂ ਜੀ, ਏਦੂ ਵੱਡੀ ਧਿਆਨ ਕਿਵੇਂ ਕਰਨਗੇ? ਹੁਣ ਇਹਨਾਂ ਨੂੰ ਮਾਫ ਕਰਨਾ, ਇਹ ਸ਼ਬਦ ਵਰਤਣੇ ਪੈਂਦੇ ਆ ਜਦੋਂ ਜਾ ਕੇ ਉਹ ਭੇਟਾ ਦੇ ਦਿੰਦੇ ਆ, ਤੇ ਸਾਡੇ ਬੰਦੇ ਭੇਟਾ ਤੱਕ ਹੀ ਸੀਮਤ ਆ, ਇੱਥੋਂ ਤੱਕ ਹੀ ਸੀਮਤ ਆ। ਬਹੁਤ ਸਾਰੇ ਸਿਸਟਮ ਚੱਲਿਆ ਉਹਦੇ ਵਿੱਚ ਇਹ ਲਿਆ ਕੇ ਲੋਕਾਂ ਨੂੰ ਤਰੀਕੇ ਦੇ ਨਾਲ ਖਰੀਦ ਲੈਂਦੇ ਆ ਜੀ। ਪਹਿਲਾਂ ਉਹਨਾਂ ਨੂੰ ਇਮੋਸ਼ਨਲ ਬਲੈਕਮੇਲ ਉਹਨਾਂ ਨੂੰ ਵੀ ਕਰਦੇ ਆ। ਮੈਂ ਕਹਿੰਦਾ, ਮੈਂ ਨਹੀਂ ਕਹਿੰਦਾ ਉਹਨਾਂ ਦਾ ਕੋਈ ਕਸੂਰ ਹੋਊਗਾ। ਜਦੋਂ ਜਾ ਕੇ ਕੀ ਲੋੜ ਆ ਜੀ ਤੁਹਾਨੂੰ, ਅਸੀਂ ਫਿਲਮ ਆਈ ਜੀ ਸਾਡੀ, ਅਸੀਂ ਸੋਚ ਲਾਂਗੇ ਉਹਦੇ ਵਿੱਚੋਂ ਹਿੱਸਾ ਪਾਇਆ, ਤੁਹਾਡੀ ਸੰਸਥਾ ਨੂੰ ਅਸੀਂ ਕੁਛ ਹਿੱਸਾ ਪਾਉਣਾ ਚਾਹੁੰਦੇ ਆ, ਤੇ ਅਗਲਾ ਬੋਲਦਾ ਹੀ ਨਹੀਂ। ਇਮੋਸ਼ਨਲ ਬਲੈਕਮੇਲ ਕਰਕੇ ਨਾ ਸਾਰਾ ਸਿਸਟਮ ਲੱਗਦਾ। ਕੁਛ ਬੰਦੇ ਜਾਗਦੀ ਜ਼ਮੀਰ ਵਾਲੇ ਬੋਲੇ ਨੇ, ਲੋਕ ਉਹਨਾਂ ਨੂੰ ਮਾੜਾ ਕਹਿ ਰਹੇ ਹੋਣਗੇ, ਵਿੱਚੇ ਮੈਨੂੰ ਮਾੜਾ ਕਹਿ ਰਹੇ, ਮੈਨੂੰ ਕੋਈ ਡਰ ਨਹੀਂ। ਕੋਈ ਕਹੇਗਾ ਕਿ ਕਿਹਦੀ ਗੱਲ ਦਾ ਰੌਲਾ, ਕੋਈ ਕਹੇਗਾ ਕਿਹੜੀ ਗੱਲ ਦਾ ਰੌਲਾ, ਮੈਨੂੰ ਕਿਸੇ ਗੱਲ ਦੀ ਪਰਵਾਹ ਨਹੀਂ। ਪਰ ਗੱਲ ਇਹ ਆ, ਜਿੱਥੇ ਪੰਥ ਦੀ ਗੱਲ ਆ, ਜਿੱਥੇ ਕੌਮ ਦੀ ਗੱਲ ਆ, ਉੱਥੇ ਅਸੀਂ ਹਾਰਦਿਕ ਬਰਦਾਸ਼ਤ ਨਹੀਂ ਕਰਾਂਗੇ। ਗੱਲ ਸਾਡੀ ਕੌਮ ਦੀ ਆ, ਗੱਲ ਸਾਡੇ ਧਰਮ ਦੀ। ਹਾਂ, ਜੇ ਉਹ ਵਾਕਿਆ ਹੀ ਮਾਂ ਦੇ ਪੁੱਤ ਨੇ ਤੇ ਕਹਿੰਦੇ ਨੇ ਵੀ ਅਸੀਂ ਸਿੱਖ ਧਰਮ ਦੇ ਵਿੱਚ ਜੰਮੇ ਆ ਤੇ ਅਸੀਂ ਗੁਰੂ ਪਾਤਸ਼ਾਹ ਦਾ ਕਰਦੇ ਹਾਂ ਸਤਿਕਾਰ, ਤੇ ਫਿਰ ਜੇ ਉਹ ਸੈੱਟ ਤੇ ਜਿਵੇਂ ਆਏ ਸੀ, ਜਿਵੇਂ ਉਹਨਾਂ ਦਾ ਪਹਿਰਾਵਾ ਤਿਆਰ ਕਰਦੇ, ਉਦੋਂ ਬਾਅਦ ਚ ਫਿਰ ਨਾਈ ਦੀ ਦੰਦ ਕੈਂਚੀ ਨਾ ਲਵਾਉਂਦੇ, ਮੈਂ ਮੰਨ ਜਾਂਦਾ। ਫਿਰ ਉਹ ਕਹਿਣਗੇ ਜੀ ਅਸੀਂ ਕਲਾਕਾਰ ਆ। ਜੇ ਤੁਸੀਂ ਕਲਾਕਾਰ ਹੋ ਤੇ ਫਿਰ ਸਾਨੂੰ ਇਮੋਸ਼ਨਲ ਬਲੈਕਮੇਲ ਕਿਉਂ ਕਰਦੇ ਹੋ?
ਸਿੱਖਾਂ ਦੇ ਘਰੇ ਸਿੱਖਾਂ ਦੇ ਘਰੇ ਜੰਮ ਕੇ ਸਿੱਖੀ ਨੂੰ ਢਾਹ ਲਾਈ ਜਾਂਦੇ ਨੇ ਲੋਕ।
ਤਾਂ ਬਾਈ ਜੀ ਇਹ ਇਹ ਘੁਸਪੈਠ ਕਰਕੇ ਤੁਹਾਨੂੰ ਮੈਂ ਉਹੀ ਗੱਲ ਕਰ ਰਿਹਾ ਨਾ, ਵਾਰ-ਵਾਰ ਮੈਨੂੰ ਉਹ ਗੱਲ ਕਹਿਣੀ ਪੈ ਰਹੀ ਆ ਕਿ ਇਹ ਤੁਹਾਨੂੰ, ਉਹਨਾਂ ਨੂੰ ਪਤਾ ਹੈ ਕਿ ਤੁਹਾਡੀਆਂ ਤੋਂ ਕਿਵੇਂ ਸਾਡੀ ਜੇਬ ਭਰ ਸਕਦੀ ਆ। ਉਹ ਆਪਦੇ ਸੈੱਟ ਤੋਂ ਫਲਾਪ ਹੋਏ ਬੰਦੇ ਇਧਰਲੇ ਪਾਸੇ ਆ, ਕੋਈ ਕਹਿਣਗੇ ਜੀ ਉਧਰ ਬੜੀ ਚੜ੍ਹਦੀ ਕਲਾ ਰਹੀ, ਬੜੀ ਚੜ੍ਹਦੀ ਕਲਾ ਰਹੀ ਤੇ ਫਿਰ ਬਈ ਆਪਦੇ ਸੈੱਟ ਤੇ। ਇਧਰ ਸਾਡੀ ਕੌਮ ਦੇ ਵਿੱਚ ਮੁੰਡੇ ਹੈ ਨਹੀਂਗੇ ਕਿ ਸਾਡੀ ਕੌਮ ਦੀ ਯੋਧਿਆਂ ਦੇ ਜਰਨੈਲਾਂ ਦਾ ਰੋਲ ਕਰਨ ਵਾਲੇ ਸਾਡੀ ਕੌਮ 'ਚ ਕੋਈ ਬੰਦਾ ਹੈ ਨਹੀਂ, ਬਹੁਤ ਕਲਾਕਾਰ ਬੈਠੇ ਆ।
ਸਾਬਤ ਸੂਰਤ ਬੰਦੇ ਨੂੰ ਅੱਗੇ ਹੀ ਨਹੀਂ ਆਉਣ ਦਿੰਦੇ।
ਹਾਂ
ਹਰੇਕ ਫਿਲਮ 'ਚ ਇੱਕ ਆ ਗੁਰਪ੍ਰੀਤ ਘੁੱਗੀ ਏ, ਇੱਕ ਇਹ ਆ, ਦੋ ਚਾਰ ਬੰਦੇ ਹੋਰ ਏ।
ਬਾਈ ਜੀ, ਮੈਂ ਕਹਿੰਦਾ ਕਿ ਇੰਡਸਟਰੀ ਤੇ ਕਬਜ਼ਾ, ਲੀਡਰੀ ਤੇ ਕਬਜ਼ਾ, ਜਿਵੇਂ ਇੱਕ ਮੰਨ ਕੇ ਚੱਲੋ ਆ ਗੈਂਗਸਟਰ ਜਿਵੇਂ ਆ ਬੱਚਿਆਂ ਤੋਂ ਕਰਵਾ ਰਹੇ, ਮੈਨੂੰ ਉਸ ਚੀਜ਼ ਤੇ ਕੋਈ ਹਰਜ ਨਹੀਂ ਕਿ ਜੇ ਤੁਹਾਡੇ 'ਚ ਕਲਾ ਹੈ ਤੁਸੀਂ ਵਰਤੋ, ਪਰ ਰੌਲਾ ਇਸ ਗੱਲ ਦਾ ਕਿ ਤੁਸੀਂ ਉਸ ਚੀਜ਼ ਤੇ ਪੂਰਾ ਜਿਵੇਂ ਕਿਸੇ ਮਤਲਬ ਕਿਸੇ ਗੁਰੂ ਧਾਮ ਤੇ ਕਬਜ਼ਾ, ਕਿਸੇ ਟਰੱਕ ਯੂਨੀਅਨ ਤੇ ਕਬਜ਼ਾ, ਉਹ ਗੁੰਡਾਗਰਦੀ ਨਹੀਂ ਹੁੰਦੀ।
ਬੱਚਿਆਂ ਦੇ ਰੋਲ ਤੱਕ ਆਪਦੇ ਬੱਚਿਆਂ ਨੂੰ ਕਰਾਉਂਦੇ ਆ। ਕਾਬਜ ਕਾਬਜ ਹੋਏ ਖੜੇ ਆ।
ਜਿਵੇਂ ਟੂਲ ਟੈਕਸਾਂ ਤੇ ਕਬਜ਼ਾ, ਸਟੈਂਡਾਂ ਤੇ ਕਬਜ਼ਾ, ਯੂਨੀਅਨਾਂ ਤੇ ਕਬਜ਼ਾ, ਇਹ ਚੀਜ਼ਾਂ ਚੱਲਦੀਆਂ ਆਮ ਆ। ਉਹ ਇੱਕ ਤਰ੍ਹਾਂ ਦਾ ਇਹਨਾਂ ਦਾ ਦੌਰ ਆ ਤੇ ਉਸੇ ਦੌਰ ਦੇ ਮੁਤਾਬਕ ਫੁੱਲ ਫੁੱਲ ਜੀ ਫੁੱਲ।
ਫਿਲਮ ਇੰਡਸਟਰੀ ਤੇ ਫੁੱਲ ਕਬਜ਼ਾ ਇਹਨਾਂ ਦਾ।
ਇਸ ਟਾਈਮ ਇਹ ਕਿਸੇ ਨੂੰ ਵੀ ਧਮਕੀ ਦੇ ਸਕਦੇ ਆ। ਤੁਸੀਂ ਇਸ ਚੀਜ਼ ਤੇ ਬੋਲ ਰਹੇ ਹੋ, ਹੋ ਸਕਦਾ ਤੁਹਾਨੂੰ ਧਮਕੀ ਆ ਜਾਏ ਇਸ ਚੀਜ਼ ਤੇ ਵੀ ਤੂੰ ਖਬਰਦਾਰ ਇਸ ਚੀਜ਼ ਤੇ ਬੋਲਿਆ। ਇਹ ਉਹਦੇ ਪਿਛਲੇ ਪਾਸੇ ਕੌਣ ਕੰਮ ਕਰਦਾ, ਕਿਵੇਂ ਕੰਮ ਕਰਦਾ, ਇਹ ਚੰਗੀ ਤਰ੍ਹਾਂ ਦਾ ਭੇਤ ਪਾਈ ਬੈਠੇ ਆ। ਪਰ ਅਸੀਂ ਉਹਨਾਂ ਚੀਜ਼ਾਂ ਤੋਂ ਡਰਨ ਵਾਲੇ ਨਹੀਂ ਗੇ। ਅਸੀਂ ਇਹ ਚਾਹੁੰਦੇ ਆ ਕਿ ਜੇ ਤੁਸੀਂ ਕੰਮ ਕਰਨਾ ਬੰਦੇ ਦੇ ਪੁੱਤ ਬਣ ਕੇ ਸਿੱਧੇ ਹੋ ਕੇ ਕਰੋ, ਇਹ ਨਹੀਂ ਕਿ ਤੁਸੀਂ ਆਪਦੇ ਹਿਸਾਬ ਨਾਲ ਚੱਲੋ ਤੇ ਆਪਦੇ ਹਿਸਾਬ ਨਾਲ ਸਾਰਾ ਸਿਸਟਮ ਲਾ ਲਓ। ਜੇ ਹੈ ਕੋਈ ਅਣਖ ਗੈਰਤ, ਮੰਨਦੇ ਹੋ ਗੁਰੂ ਨੂੰ ਤੇ ਹੋਵੋ ਸਿੱਧੇ, ਫਿਰ ਕਰੋ ਗੱਲ।
ਸਾਬਤ ਸੂਰਤ ਹੋ ਕੇ ਕਰੋ ਫਿਲਮਾਂ, ਇਤਿਹਾਸ ਆਪਣਾ ਇਤਿਹਾਸ
ਸਭ ਤੋਂ ਹੋਵੇ ਯਾਰ, ਮੈਂ ਕਹਿੰਦਾ ਵੀ ਕਰੋ ਫਿਲਮਾਂ। ਮੈਂ ਤਾਂ ਇਸ ਚੀਜ਼ ਤੇ ਥੋੜੀ ਜਿਹੀ ਘੱਟ ਗੌਰ ਕੀਤੀ ਸੀ ਪਹਿਲਾਂ। ਮੈਂ ਬੜੀ ਰਾਤ ਨੂੰ ਲੇਟ ਵੀਡੀਓ ਬਣਾ ਰਿਹਾ ਤੇ ਮਾਰਨਿੰਗ ਪੈ ਜਾਣੀ ਆ ਦਸ ਤਰੀਕ ਨੂੰ, ਪਰ ਦਸ ਤਰੀਕ ਨੂੰ ਸਿਨੇਮੇ ਘਰਾਂ ਦੇ ਵਿੱਚ ਇਹ ਫਿਲਮ ਲੱਗਣੀ ਆ, ਗੁਰੂ ਘਰਾਂ ਤੱਕ ਵੀ ਲਾ ਦੇਣਗੇ। ਇਹਦੇ ਚ ਘੱਟ ਕੀ ਆ ਯਾਰ, ਜਾ ਕੇ ਵਿਖਾਏ ਹੋਣੇ ਆ ਜਿਹਨਾਂ ਨੂੰ ਜਿਹਨਾਂ ਤੋਂ ਜਿਹਨਾਂ ਤੋਂ ਪ੍ਰਮੋਸ਼ਨਾਂ ਕਰਾ ਰਹੇ ਆ।
ਗੁਰੂ ਘਰਾਂ 'ਚ ਲੱਗ ਗਈਆਂ।
ਇਹਨਾਂ ਦੇ ਵਿੱਚੋਂ ਜਿਹੜੇ ਉਹ ਜਿਹੜੇ ਚੀਜ਼ਾਂ ਕੁਝ ਸਮੇਂ ਤੋਂ ਪਹਿਲਾਂ ਨਾ ਆਪਣੇ ਵਿੱਚ ਆਏ, ਆਪਾਂ ਕਹਿ ਦਿੰਦੇ ਯਾਰ ਆਹ ਬੰਦੇ ਨੇ ਦਮਾਲਾ ਬੰਨਿਆ, ਬੜਾ ਸੋਹਣਾ ਯਾਰ, ਬੜੀਆਂ ਸੋਹਣੀਆਂ ਗੱਲਾਂ ਕਰਦਾ।
ਇਮੋਸ਼ਨਲ ਬਲੈਕਮੇਲ, ਉਹੀ ਗੱਲ ਹੋ ਗਈ।
ਆਪ ਆਪਾਂ ਆਪਣੇ ਆਪਣੇ ਆਮ ਇੱਕ ਗੱਲ ਚੱਲਦੀ ਆ, ਕਹਿੰਦੇ ਦਮਾਲਾ ਬਣਿਆ, ਬੜੀਆਂ ਸੋਹਣੀਆਂ ਗੱਲਾਂ ਕਰਦਾ, ਬੜੇ ਸੋਹਣੇ ਪ੍ਰਵਚਨ ਕਰਦਾ, ਆਹ ਬੀਬੀ ਨੇ ਦਮਾਲਾ ਬੰਨਿਆ, ਵੇਖੋ ਜੀ ਕਿੱਡੀ ਵਧੀਆ ਗੱਲ ਆ, ਹਨਾ। ਤੇ ਅਸੀਂ ਉਹਨਾਂ ਚੀਜ਼ਾਂ ਨੂੰ ਵੇਖ ਕੇ ਉਹਨਾਂ ਦੇ ਫਾਲੋਅਰ ਬਣ ਜਾਂਦੇ ਆ। ਉਹ ਬਾਅਦ ਦੇ ਵਿੱਚ ਇਹਨਾਂ ਅੱਗੇ ਜਾ ਕੇ ਢੇਰੀ ਹੋ ਜਾਂਦੇ ਨੇ। ਉਹ ਇਹੋ ਜਿਹੇ ਬੰਦਿਆਂ ਦੀਆਂ ਮਸ਼ਹੂਰੀਆਂ ਕਰਦੇ ਨੇ, ਸਾਨੂੰ ਇਹ ਲੱਗਦਾ ਕਿ ਉਹ ਪੰਥ ਦੀ ਗੱਲ ਕਰ ਰਹੇ ਨੇ, ਪਰ ਉਹ ਖੜੇ ਕੀਤੇ ਹੋਏ ਇੱਕ ਪਿਆਦੇ ਨੇ।
ਜਿਵੇਂ ਪ੍ਰਚਾਰਕ ਬੀਬੀ ਆਈ ਸੀ ਪਹਿਲਾਂ, ਉਸੇ ਤਰ੍ਹਾਂ ਦੇ।
ਜਦੋਂ ਆ ਬਸ ਜੇ ਤੁਸੀਂ ਕੁਝ ਵੀ ਲਾ ਲਓ ਵੀ ਇਹ ਉਹ ਉਸੇ ਤਰ੍ਹਾਂ ਸਿਸਟਮ 'ਚ ਆ ਕੇ ਵਰਤੇ ਜਾਂਦੇ ਨੇ ਤੇ ਸਾਡੇ ਜਿਹੜੇ ਉਹ ਫੋਲੋਵਰਾਂ ਨੂੰ ਖਿੱਚ ਕੇ ਲਿਜਾ ਕੇ, ਜਿਵੇਂ ਨਾ ਅਕਾਲ ਦੀ ਝੋਲੀ ਪਾਤਾ, ਅਰਦਾਸ ਦੀ ਝੋਲੀ ਪਾਤਾ, ਜਾਂ ਹੋਰ ਕਈ ਏਦਾਂ ਦੀਆਂ ਫਿਲਮਾਂ ਆਈਆਂ, ਉਹਨਾਂ ਦੀ ਝੋਲੀ ਜਾ ਕੇ ਪਾਉਂਦੇ ਆ। ਸਾਡੇ ਘਰੇ ਬੈਠੇ ਬੰਦੇ ਉਹਨਾਂ ਦੇ ਰਾਹੀਂ ਦਸ ਵੀਹ ਹਜ਼ਾਰ ਲਿਆ ਉਹਨਾਂ ਨੇ, ਆਪਦੇ ਲੱਖ ਬੰਦੇ ਤੱਕ ਚੀਜ਼ ਪਹੁੰਚਾਈ, ਚੁੱਕ ਕੇ ਉੱਧਰ ਰੱਖਤੀ।
ਇਹਨਾਂ ਦਾ ਸਭ ਤੋਂ ਵੱਡਾ ਕਾਰਨ ਕੀ ਹੈ ਵੀ ਇਹ ਬਾਲੀਵੁੱਡ ਅੱਗੇ ਜਾ ਕੇ ਕਿਉਂ ਕੌਡੇ ਹੁੰਦੇ ਨੇ?
ਯਾਰ ਪਤਾ ਕੀ ਗੱਲ ਹੈ, ਜਿਹੜੀਆਂ ਏਜੰਸੀਆਂ ਨਾ ਉਹ ਕਦੀ ਨਹੀਂ ਚਾਹੁੰਦੀਆਂ। ਹੁਣ ਮੰਨ ਲਓ ਜੇ ਦਲਜੀਤ ਦੀ ਫਿਲਮ ਚੀਮਾ, ਉਹ ਸੌਰੀ ਕੀ ਨਾਂ ਸੀ ਉਹਦੀ, ਕਿਹੜਾ ਚਮਕੀਲਾ, ਦਲਜੀਤ ਦੀ ਫਿਲਮ ਚਮਕੀਲਾ ਤਾਂ ਆਉਂਦੀ ਆ, ਉਹ ਤਾਂ ਪਾਸ ਹੋ ਜਾਂਦੀ ਆ, ਪਰ ਜੇ ਭਾਈ ਜਸਵੰਤ ਸਿੰਘ ਖਾਲੜਾ ਜੀ ਤੇ ਫਿਲਮ ਆਵੇ, ਉਹ ਪਾਸ ਸੈਂਸਰ ਬੋਰਡ ਨਹੀਂ ਕਰਦਾਗਾ।
ਚਮਕੀਲਾ।
ਹਾਂ
ਚੁਰਾਸੀ ਕੇ ਕਿੰਨੇ ਕੱਟ ਹੁੰਦੇ ਤੇ ਮੰਗੇ ਜਾਂਦੇ, ਫਿਰ ਵੀ ਨਹੀਂ ਉਹ ਚੱਲਦੀ ਗੀ, ਬਾਹਰ ਵੀ ਨਹੀਂ ਚੱਲਣ ਦਿੱਤੀ ਜਾਂਦੀ ਉਹ।
ਹਾਂ ਹੁਣ ਹੁਣ ਉਹਦੇ 'ਚ ਗੱਲ ਇਹ ਆ, ਜੇ ਤਾਂ ਉਹੋ ਜਿਹੀਆਂ ਭੈੜੀਆਂ ਫਿਲਮਾਂ ਬਣਾਓ ਤੇ ਪਾਸ, ਜੇ ਤੁਸੀਂ ਧਰਮ ਦੇ ਨਾਂ ਤੇ ਫਿਲਮ ਬਣਾਓ ਤੇ ਨਹੀਂ ਪਾਸ। ਹੁਣ ਗਿੱਪੀ ਨੂੰ ਇਹ ਗੱਲ ਕਹਿ ਦੇ ਦਾਅਵੇ ਨਾਲ, ਜੇ ਸਾਰਾ ਸੈਟਅਪ ਤਿਆਰ ਕਰਕੇ ਬਣਾਉਂਦਾ ਫਿਲਮ ਤੇ ਪਾਸ ਹੁੰਦੀ ਸੀ ਫਿਰ, ਜੇ ਵਾਕਈ ਕਿਸੇ ਯੋਧੇ ਦੀ ਕਹਾਣੀ ਤੇ ਬਣਾਉਂਦਾ। ਇੱਕ ਤੁਸੀਂ ਉਹਦੀ ਨਕਲੀ ਕਹਾਣੀ, ਫਿਰ ਘੋੜੇ ਤੇ ਪਤਾ ਨਹੀਂ ਤੁਸੀਂ ਸਹੀ ਰੋਲ ਕੀਤੇ ਕਿ ਨਹੀਂ ਕੀਤੇ, ਤੁਸੀਂ ਬਹੁਤ ਜੋਸ਼ ਵਿਖਾ ਰਹੇ ਹੋ। ਇੱਕ ਜਿਹੜੀ ਕਲਾਕਾਰ ਕੁੜੀ ਉਹ ਵੀ ਮਤਲਬ ਸਿਸਟਮ ਐ ਲੱਗਦਾ ਬੜੀ ਗੁਰਪ੍ਰੀਤ ਘੁੱਗੀ ਨੂੰ ਬੜੀ ਗੱਲ ਕਰਨੀ ਆਉਂਦੀ ਆ, ਉਹ ਪੱਪੇ ਟਿੱਪੀ ਪੱਗ ਬੰਨ ਗਈ ਤੇ ਉਹ ਪੰਜਾਬ ਦੀ ਜਿਹੜੀ ਉਹ ਬਣਾਉਂਦਾ ਨਾ, ਬੜੇ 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 ਇਮੋਸ਼ਨਲ ਜਿਹੇ ਸ਼ਬਦ ਵਰਤਦਾ ਹੈ, ਬੜੇ ਲੋਕਾਂ ਨੂੰ ਐ ਮਿੰਟ ਚ ਭਰਮਾ ਲੈਂਦਾ।
ਹਾਂਜੀ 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 ਹਾਂਜੀ
ਮੈਂ ਕਹਿੰਦਾ ਠੀਕ ਹੈ, ਤੁਹਾਡੇ ਕੋਲ ਗੱਲਾਂ ਦਾ ਪ੍ਰਵਚਨ ਬਹੁਤ ਸੋਹਣਾ ਹੋਊਗਾ, ਪਰ ਤੁਸੀਂ ਜ਼ਿਆਦਾ ਟਾਈਮ ਲੋਕਾਂ ਨੂੰ ਇਮੋਸ਼ਨਲ ਬਲੈਕਮੇਲ ਕਰਕੇ ਠੱਗ ਨਹੀਂ ਸਕਦੇ। ਲੋਕ ਜਾਗਰੂਕ ਨੇ, ਲੋਕਾਂ ਦੇ ਵਿੱਚ ਪੂਰੀ ਜਾਗਰੂਕਤਾ ਹੈ, ਲੋਕ ਇੱਥੇ ਤੁਹਾਡੇ ਹੱਕ 'ਚ ਬਹੁਤ ਸਾਰੇ ਆਉਣਗੇ, ਕਿਉਂਕਿ ਸਰਸੇ ਵਾਲੇ ਦੀਆਂ ਵੀ ਭੇਡਾਂ ਰਹੀਆਂ।
ਸਿੱਧੀ ਗੱਲ ਜਿਹੜੀ ਮੇਨ
ਜਿਹੜੀ ਮੈਂ ਸਪਸ਼ਟ ਗੱਲ ਕਰਦੇ ਹਾਂ, ਇੱਥੇ ਹੋਰ ਬਾਬੇ ਆਏ, ਉਹਨਾਂ ਦੀਆਂ ਵੀ ਭੇਡਾਂ ਰਹੀਆਂ, ਇਸੇ ਤਰ੍ਹਾਂ ਤੁਹਾਡੀਆਂ ਵੀ ਭੇਡਾਂ ਬਣ ਚੁੱਕੀਆਂ। ਉਹ ਤੁਹਾਡੇ ਹੱਕ 'ਚ ਆਉਣਗੇ, ਸਾਨੂੰ ਗਾਲਾਂ ਕੱਢਣਗੇ, ਸਾਨੂੰ ਕੋਈ ਪਰਵਾਹ ਨਹੀਂ। ਪਰ ਗੱਲ ਜਿੱਥੇ ਪੰਥ ਦੀ ਆ, ਜੇ ਅਸੀਂ ਅੱਜ ਬੋਲਣ ਲੱਗਾਂਗੇ, ਕਿਸੇ ਦਿਨ ਅਸੀਂ ਲੋਕਾਂ ਨੂੰ ਜਾਗਰੂਕ ਕਰ ਲਵਾਂਗੇ। ਕਿਸੇ ਦਿਨ ਉਹ ਦਿਨ ਆਉਣਗੇ ਕਿ ਜਿੱਦਣ ਲੋਕ ਕਹਿਣਗੇ ਕਿ ਵਾਕਈ ਤੁਸੀਂ ਇਮੋਸ਼ਨਲ ਬਲੈਕਮੇਲ ਕਰਕੇ ਪੰਥ ਦੇ ਨਾਂ ਤੇ ਠੱਗਦੇ ਰਹੇ, ਤੁਹਾਡੇ ਜਵਾਕ ਦੇ ਤਾਂ ਸਿਰ ਤੇ ਵਾਲ ਨਹੀਂ ਸੀ, ਤੁਹਾਡੇ ਮੂੰਹ ਤੇ ਤਾਂ ਦਾੜੀ ਨਹੀਂ ਵਧੀ, ਤੁਸੀਂ ਤਾਂ ਜਾ ਕੇ ਨਾਈ ਦੀ ਦੁਕਾਨ ਤੇ ਜਾ ਕੇ ਦਾੜੀਆਂ ਕਾਲੀਆਂ ਕਰਦੇ ਰਹੇ, ਤੁਸੀਂ ਤਾਂ ਆਪਦੇ ਭਰਮੱਟੇ ਬਣਾਉਂਦੇ ਰਹੇ, ਤੁਸੀਂ ਤਾਂ ਇੱਥੇ ਖਾੜਾ ਲਾਇਆ, ਤੁਸੀਂ ਇੱਥੇ ਆਸ਼ਕੀ ਤੇ ਫਿਲਮ ਬਣਾਤੀ, ਇੱਥੇ ਆਸ਼ਕ ਦਾ ਰੋਲ ਕੀਤਾ, ਤੁਸੀਂ ਤਾਂ ਜਿਹੜਾ ਕੁਝ ਕਰ ਦਿੱਤਾ, ਪਰ ਤੁਸੀਂ ਸਾਨੂੰ ਕੀ ਸੌਂਪ ਕੇ ਦਿੱਤਾ? ਤੁਸੀਂ ਸਾਨੂੰ ਇੱਕ ਮੂਰਖ ਬਣਾ ਕੇ ਕੀ ਪੈਸੇ ਠੱਗਣ ਤੋਂ ਇਲਾਵਾ ਹੋਰ ਕੁਝ ਨਹੀਂ ਕੀਤਾ। ਤੁਸੀਂ ਆਪਦੇ ਘਰ ਭਰੇ, ਤੁਸੀਂ ਆਪਦੇ ਘਰ ਭਰ ਕੇ ਕਰੋੜਾਂ ਰੁਪਈਆ ਬਿਜ਼ਨਸ ਬਣਾ ਕੇ ਕੀ ਤੁਸੀਂ ਲੋਕਾਂ ਨੂੰ ਲਿਜਾ ਕੇ ਕੀ ਉਹਦੇ ਚ ਸਿੱਖ ਧਰਮ ਨੂੰ ਕੀ ਦਾਨ ਕੀਤਾ? ਕੀ ਸ਼ਹੀਦਾਂ ਪਰਿਵਾਰਾਂ ਨੂੰ, ਕੁਰਬਾਨੀਆਂ ਦੇ ਨਾਲ ਯੋਧਿਆਂ ਜਰਨੈਲਾਂ ਦੇ ਪਰਿਵਾਰਾਂ ਨੂੰ ਕੀ ਤੁਸੀਂ ਦੇ ਕੇ ਆਏ? ਕੀ ਕਿਸੇ ਇੱਕ ਸੰਸਥਾ ਦਾ ਕੋਈ ਸਕੂਲ ਬਣਾ ਕੇ ਦੇਤਾ ਵੀ ਆਹ ਦੇਤਾ ਸਕੂਲ ਬਣਾ ਕੇ ਪੰਜ ਕਰੋੜ ਲਾਤਾ, ਦਸ ਕਰੋੜ ਲਾਤਾ, ਵੀ ਆਹ ਫਿਲਮ ਦੀ ਕਮਾਈ ਚੋਂ ਲਾਤਾ ਕਿ ਇੱਥੇ ਪੜ੍ਹ ਲੈਣ ਸਿੱਖਾਂ ਦੇ ਬੱਚੇ?
ਫਿਲਮ ਦੀ ਪ੍ਰਮੋਸ਼ਨ ਲਈ।
ਇੱਥੇ ਪੜ੍ਹਨਗੇ ਗ੍ਰੰਥੀਆਂ ਦੇ ਬੱਚੇ, ਇੱਥੇ ਪੜ੍ਹਨਗੇ ਸਾਡੇ ਕਥਾਵਾਚਕਾਂ ਦੇ ਬੱਚੇ। ਉਹ ਕਰਦੇ ਨੇ ਧਰਮ ਦਾ ਪ੍ਰਚਾਰ, ਅਸੀਂ ਵੀ ਕੀਤਾ ਧਰਮ ਦਾ ਪ੍ਰਚਾਰ, ਉਹਦੀ ਕਮਾਈ ਚੋਂ ਲਾਤਾ ਇੱਥੇ। ਹੁਣ ਇਹਦੇ ਦੇ ਵਿੱਚੋਂ ਅਸੀਂ ਕਿਸੇ ਤੋਂ ਫੀਸ ਨਹੀਂ ਲਵਾਂਗੇ, ਫ੍ਰੀ ਪੜ੍ਹਨਗੇ। ਆ ਅਸੀਂ ਕੱਢਤਾ ਉਹਦਾ ਖਰਚਾ, ਆ ਅਸੀਂ ਬਣਾਤੀ ਸੰਸਥਾ, ਇਹਦੀ ਕਮਾਈ ਇੱਥੇ ਲਿਆ ਕੇ ਦੇਵਾਂਗੇ। ਅਸੀਂ ਇੱਥੋਂ ਕਿਰਤਨੀਆਂ ਪੈਦਾ ਕਰਾਂਗੇ, ਕਥਾਵਾਚਕ ਪੈਦਾ ਕਰਨਗੇ। ਇਹ ਨਚਾਰ ਪੈਦਾ ਕਰ ਸਕਦੇ, ਅਜਿਹੀ ਚੀਜ਼ ਕੋਈ ਪੈਦਾ ਨਹੀਂ ਕਰ ਸਕਦੀ।
ਜਦੋਂ ਵੀ ਫਿਲਮ ਦਿਸ ਜਾਂਦੇ ਆ, ਗਰੀਬ ਦਿਸ ਜਾਂਦੇ ਆ, ਉਸ ਤੋਂ ਪਹਿਲਾਂ ਕਿਉਂ ਨਹੀਂ?
ਹੁਣ ਬਾਈ ਜੀ ਸਾਰਿਆਂ ਕੋਲ ਜਾਣਗੇ, ਹੁਣ ਸਾਰਿਆਂ ਕੋਲ ਜਾਣਗੇ। ਹੁਣ ਜਿੰਨੇ ਵੀ ਆ ਸਿੱਖ ਧਰਮ ਦੇ ਵਿੱਚ ਨੌਜਵਾਨ ਮੁੰਡੇ ਆਪਣੇ ਆ ਚਲਾਉਂਦੇ ਨੇ, ਆ ਗਰੀਬਾਂ ਦੀ ਸਾਂਭ ਸੰਭਾਲ ਕਰਦੇ ਜਾਂ ਆਸ਼ਰਮ ਚਲਾਉਂਦੇ ਆ, ਉਹਨਾਂ ਕੋਲ ਜਾ ਕੇ ਜਾ ਕੇ ਉਹਨਾਂ ਤੋਂ ਪ੍ਰਮੋਸ਼ਨ ਵੇਲੇ ਜਾ ਕੇ ਵਾਹ ਵਾਹ ਜੀ ਵਾਹ, ਬੜੀ ਸੇਵਾ ਜੀ ਤੁਹਾਡੀ, ਬੱਲੇ ਬੱਲੇ ਬੱਲੇ, ਧੰਨੋ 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 ਤੁਸੀਂ, ਵਾਹ ਜੀ ਵਾਹ।
ਇਹ ਪ੍ਰਮੋਸ਼ਨ ਵੇਲੇ ਹੀ ਕਿਉਂ ਦਿਸਦਾ ਹੈ? ਉਦੋਂ ਪੈਰ ਤੱਕ ਚੱਟਣ ਨੂੰ ਜਾਂਦੇ ਨੇ,
ਇੱਕ ਰੀਲਾਂ ਵਾਲੇ ਨਾਲ ਸੈਟਅਪ ਤਗੜਾ, ਕਿਉਂਕਿ ਇਹਨਾਂ ਦੇ I T cell ਹੁੰਦੇ, ਉਹ ਟੀਮ ਵਰਕ ਕਰਦੇ ਆ, ਉਹਦੇ ਨਾਲ ਇੱਕ ਬੜੀ ਸੰਪਤੀ ਲੈ ਜਾਂਦੇ ਆ। ਲੋਕਾਂ ਦੇ ਵਿੱਚ ਲੱਗਦਾ ਯਾਰ ਆਹ ਬੰਦਾ ਹੀ ਆ ਗਿੱਪੀ ਬੰਦਾ।
ਸਕੂਲਾਂ ਤੱਕ ਜਾਂਦੇ ਨੇ, ਸਕੂਲਾਂ ਦੇ ਵਿੱਚ ਕਰਦੇ ਪ੍ਰਮੋਸ਼ਨਾਂ ਜਾ ਕੇ, ਫ੍ਰੀ ਫਿਲਮ ਵਿਖਾਉਂਦੇ ਨੇ ਸਕੂਲ ਦੇ ਬੱਚਿਆਂ ਨੂੰ,
ਹਾਂ, ਮਤਲਬ ਕਿ ਸਾਨੂੰ ਧੱਕੇ ਨਾਲ ਚੀਜ਼ਾਂ ਪਰੋਸੀਆਂ ਜਾ ਰਹੀਆਂ। ਮਾਫ ਕਰਨਾ, ਇਹ ਚੀਜ਼ ਤੇ ਸਾਡਾ ਮਨ ਬਹੁਤ ਦੁਖੀ ਹੁੰਦਾ ਕਿ ਸਾਨੂੰ ਤੁਸੀਂ ਮੂਰਖ ਨਾ ਬਣਾਓ। ਜੇ ਤੁਸੀਂ ਧਰਮ ਦਾ ਪ੍ਰਚਾਰ ਕਰਨਾ ਤੇ ਲਾਓ, ਕਥਾਵਾਚਕ ਬੜੇ ਬੈਠੇ ਆ, ਮੈਂ ਤੁਹਾਨੂੰ ਮਿਲਾਉਣਾ। ਬੜੇ ਗ੍ਰੰਥੀ ਸਿੰਘ ਬੈਠੇ ਜਿਨ੍ਹਾਂ ਕੋਲ ਕਲਾ ਬੜੀ ਆ, ਪਰ ਉਹਨਾਂ ਕੋਲ ਘਰ ਨਹੀਂ ਹੈਗੇ। ਦਿਓ ਉਹਨਾਂ ਨੂੰ ਘਰ ਹੀ ਪਾ ਦਿਓ ਤੇ ਉਹ ਬੜੀ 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 ਕਲਾ ਉਹਨਾਂ ਕੋਲ। ਬੜੇ ਕਥਾਵਾਚਕ ਇਹੋ ਜਿਹੇ ਨੇ, ਬੜੇ ਢਾਡੀ ਇਹੋ ਜਿਹੇ ਬੈਠੇ, ਬੜੇ ਰਾਗੀ ਇਹੋ ਜਿਹੇ ਬੈਠੇ ਆ ਜਿਨ੍ਹਾਂ ਕੋਲ ਸਾਧਨ ਨਹੀਂ ਹੈਗੇ, ਜਿਹੜਾ ਸਿੱਖੀ ਦਾ ਪ੍ਰਚਾਰ ਕਰਨ ਲਈ ਤਿਆਰ ਨੇ। ਆਓ ਮੈਂ ਲਓ ਬੈਲਟ ਤੇ ਫਾਜ਼ਿਲਕਾ ਜਲਾਲਾਬਾਦ, ਜਿੱਥੇ ਡੇਰੇਵਾਦ ਨੇ ਪ੍ਰਵਾਸ ਕਰ ਲਿਆ, ਈਸਾਈਵਾਦ ਨੇ ਪ੍ਰਵਾਸ ਕਰ ਲਿਆ ਸੀ ਕਿਸੇ ਧਰਮ ਦੇ, ਉਸ ਦੇ ਖਿਲਾਫ ਨਹੀਂ, ਡੇਰਾਵਾਦ ਦੇ ਖਿਲਾਫ ਆ, ਪਰ ਈਸਾਈ ਧਰਮ ਦੇ ਵਿੱਚ ਵੀ ਉਹ ਡੇਰੇਵਾਦ ਵਾਲੇ ਨੇ ਜਿਨ੍ਹਾਂ ਨੇ ਆ ਕੇ ਝੂਠ ਸੱਚ ਬੋਲ ਕੇ, ਫਾਇਰ ਬੋਲ ਕੇ ਜਾਂ ਇਦਾਂ ਦਾ ਕੁਝ ਕਰਕੇ ਪ੍ਰਚਾਰ ਕਰਕੇ ਲੋਕਾਂ ਨੂੰ ਕਬਜ਼ੇ 'ਚ ਕਰ ਲਿਆ।
ਜੋ ਸਜ਼ਾ ਭੁਗਤ ਰਹੇ ਨੇ ਹੁਣ।
ਆਓ ਉਹਨਾਂ ਤੋਂ ਕਿਵੇਂ ਛੁਟਕਾਰਾ ਪਾਉਣਾ? ਜੇ ਤੁਸੀਂ ਵਾਕਈ ਸਿੱਖੀ ਦੇ ਸਮਰਪਿਤ ਹੋ, ਆਓ ਉਹਨਾਂ ਤੇ ਕਰੀਏ ਕੁਛ। ਆਓ ਫੜੀਏ ਰਾਗੀਆਂ ਦੀ ਬਾਂਹ, ਆਓ ਫੜੀਏ ਕੀਰਤਨੀਆਂ ਦੀ ਬਾਂਹ, ਆਓ ਫੜੀਏ ਗ੍ਰੰਥੀ ਦੇ ਪਰਿਵਾਰਾਂ ਦੀ ਬਾਂਹ, ਆਓ ਉਹਨਾਂ ਦੇ ਧੀਆਂ ਦੇ ਵਿਆਹ ਕਰੀਏ, ਉਹਨਾਂ ਦੇ ਸਿਰਾਂ ਤੋਂ ਬੋਝ ਹੌਲਾ ਕਰੀਏ, ਉਹਨਾਂ ਨੂੰ ਵੀ ਪਤਾ ਲੱਗੇ ਕਿ ਅਸੀਂ ਧਰਮ ਲਈ ਪ੍ਰਚਾਰ ਕਰਦੇ ਹਾਂ ਤੇ ਸਾਡੀ ਬਾਂਹ ਫੜਨ ਵਾਲੇ ਹੈਗੇ ਆ। ਪਰ ਤੁਸੀਂ ਇਹਦੇ ਵਿੱਚੋਂ ਇੱਕ ਕਿਣਕਾ ਵੀ ਨਹੀਂ ਦਿਓਗੇ, ਕਿਣਕਾ ਵੀ ਨਹੀਂ ਦਿਓਗੇ। ਤੁਸੀਂ ਉਸ ਬੰਦੇ ਨੂੰ ਪੈਸੇ ਦਿਓਗੇ ਜਿਹਦੇ ਮਗਰ ਫਾਲੋਅਰ ਨੇ। ਤੁਸੀਂ ਉਸ ਬੰਦੇ ਨੂੰ ਖਰੀਦਣ ਦੀ ਕੋਸ਼ਿਸ਼ ਕਰੋਗੇ ਜਿਹੜਾ ਬੰਦਾ ਬੋਲ ਸਕਦਾ ਤੁਹਾਡੇ ਖਿਲਾਫ। ਤੁਸੀਂ ਉਸ ਨੂੰ ਪਹਿਲਾਂ ਇੱਕ ਹੜੱਪਣ ਦੀ ਕੋਸ਼ਿਸ਼ ਕਰਦੇ ਹੋ। ਇਹ ਚੀਜ਼ ਤੋਂ ਬਾਜ਼ ਆ ਜਾਓ।
ਖਰੀਦਣ ਦੀ ਕੋਸ਼ਿਸ਼ ਕਰਦੇ ਆ ਫੁੱਲ,
ਉਹ ਖਰੀਦਣ ਨਹੀਂ ਹੁੰਦਾ ਜੀ, ਪ੍ਰਮੋਸ਼ਨ ਕਰਦੇ ਨੇ ਤੁਹਾਨੂੰ ਜੀ, ਵਾਹ ਜੀ ਵਾਹ, ਬੱਲੇ ਬੱਲੇ, ਤੁਹਾਡੀ ਆ ਸੰਸਥਾ ਤੁਹਾਨੂੰ ਕਾਰ ਲੈ ਦਿੰਦੇ, ਫਲਾਣਾ ਲੈ ਦਿੰਦੇ, ਢਮਕਾਣਾ ਲੈ ਦਿੰਦੇ। ਉੱਥੇ ਹੀ ਲੈ ਕੇ ਦਿੰਦੇ ਨਾ, ਜਿਹੜੇ ਬੰਦੇ ਕੋਲ ਇੱਕ ਫਾਲੋਅਰ ਨਹੀਂ ਉਹਨੂੰ ਲੈ ਕੇ ਦੇਣ ਖਾਂ। ਕੀਰਤਨੀਆਂ ਨੂੰ ਕਿਸੇ ਨੂੰ ਰਾਗ ਰਾਗ ਕਰਨੇ ਉਹਨੇ ਤੇ ਉਹਨੂੰ ਵਾਜੇ ਦੀ ਲੋੜ ਆ, ਲੈ ਕੇ ਦੇਣ।
ਸੱਚੇ ਮਿਹਨਤੀ ਬੰਦੇ ਨਾਲ ਖੜਨ,
ਹਾਂ, ਕਿਸੇ ਨੂੰ ਸਕੂਟਰ ਦੀ ਲੋੜ ਆ, ਉਹਨੇ ਪਾਠ ਕਰਨ ਜਾਣਾ ਵੱਖ-ਵੱਖ ਥਾਵਾਂ ਤੇ ਸਾਈਕਲਾਂ ਤੇ ਤੁਰਿਆ ਫਿਰਦਾ, ਉਹਨੂੰ ਲੈ ਕੇ ਦੇਣ ਸਕੂਟਰ। ਕਿਸੇ ਦੀ ਧੀ ਵਿਆਹੁਣ ਵਾਲੀ ਆ।
ਜਿਹਨੂੰ ਸਾਰੀ ਉਮਰ ਘਰ ਨਹੀਂ ਜੁੜਦਾ ਵਿਚਾਰੇ ਨੂੰ।
ਹਾਂ, ਮੈਂ ਉਹੀ ਗੱਲ ਕਰਦਾ, ਜਿਹੜੇ ਗੁਰੂ ਘਰਾਂ 'ਚ ਟਾਈਮ ਟੱਪਾ ਬਣਾ ਕੇ ਦੇਣ ਉਹਨਾਂ ਗ੍ਰੰਥੀਆਂ ਦੇ ਘਰ, ਮਤਲਬ ਆਉਣ ਉਸ ਥਾਂ ਤੇ, ਉਸ ਚੀਜ਼ ਤੇ ਕਿਸੇ ਨਹੀਂ ਆਉਣਾਗਾ। ਬਾਕੀ ਜਿਹੜਾ ਉਹ ਲੁਧਿਆਣੇ ਵਾਲਿਆਂ ਕੀਤਾ ਉਹ ਸਹੀ ਕੀਤਾ। ਸਾਨੂੰ ਸਾਰਿਆਂ ਨੂੰ ਜਾਗਣਾ ਪੈਣਾ, ਉਸੇ ਤਰੀਕੇ ਦੇ ਨਾਲ ਸਾਨੂੰ ਕੰਮ ਕਰਨਾ ਪੈਣਾ। ਇਹ ਨਹੀਂ ਕਿ ਅਸੀਂ ਏਦਾਂ ਹੀ ਮਤਲਬ ਕਿ, ਪਰ ਅੱਗੇ ਲੱਗਣ ਨੂੰ ਕੋਈ ਤਿਆਰ ਨਹੀਂ। ਕੋਈ ਚਾਹੁੰਦਾ ਕਿ ਮੈਂ ਬਣ ਜਾਂ ਸ਼੍ਰੋਮਣੀ ਕਮੇਟੀ ਦਾ ਮੈਂਬਰ, ਪਰ ਮੈਂ ਘਰੇ ਬੈਠਾ ਬਣ ਜਾਂ।
ਤੁਸੀਂ ਇਹ ਦੇਖੋਗੇ ਵੀ ਇਹਨਾਂ ਦੀਆਂ ਭੇਡਾਂ।
ਕੋਈ ਕਹਿੰਦਾ ਕਿ ਬਾਦਲਾਂ ਤੋਂ ਛਡਾਉਣੀ ਆ, ਕੋਈ ਕਹਿੰਦਾ ਕਿ ਕਿਵੇਂ ਕਰਨਾ, ਕੋਈ ਕਹਿੰਦਾ ਕਿਵੇਂ ਕਰਨਾ, ਪਰ ਉਸ ਚੀਜ਼ ਦੀ ਹਕੀਕਤ ਇਹ ਆ ਕਿ ਕੋਈ ਅੱਗੇ ਲੱਗ ਕੇ ਉਹਨਾਂ ਨਾਲ ਸਿੱਧਾ ਪੰਗਾ ਲੈਣ ਨੂੰ ਤਿਆਰ ਨਹੀਂ, ਕਿਉਂਕਿ ਇੰਡਸਟਰੀ ਦੇ ਵਿੱਚ ਗੁੰਡਾਗਰਦੀ ਆ, ਗੈਂਗਸਟਰ ਆ, ਉਹਨਾਂ ਕੋਲ ਬੜਾ ਤਾਮਾ ਜਾਮਾ। ਪਰ ਗੱਲ ਇਹ ਆ ਵੀ ਜਿੱਥੇ ਗੱਲ ਪੰਥ ਦੀ ਆ, ਅਸੀਂ ਖੜੇ ਆ, ਖੜੇ ਸੀ ਤੇ ਖੜੇ ਰਵਾਂਗੇ। ਧੰਨਵਾਦ।
ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।